ਮੈਂ ਨਾ ਯਾਰ ਆਹ ਘੋੜੇ ਨੇ ਸੱਜਣੋਂ ਬੱਚੇ ਪੈਦਾ ਕੀਤੇ ਆ, ਇੰਨੇ ਸੋਹਣੇ ਬੱਚੇ ਪੈਦਾ ਕੀਤੇ, ਅੱਗੇ ਤੁਹਾਨੂੰ ਵਿਖਾਉਣੇ ਆ। ਬਹੁਤ ਹੀ ਬਰੀਕੀਆਂ ਵਾਲੇ ਤੇ ਬਹੁਤ ਹੀ ਲਾਜਵਾਬ ਮਾਰਕਿੰਗ ਵਾਲੇ ਬੱਚੇ ਪੈਦਾ ਕਰਕੇ ਵਿਖਾਤੇ ਆ ਇਸ ਘੋੜੇ ਨੇ। ਤੇ ਇਹ ਘੋੜਾ ਉਹਨਾਂ ਘੋੜਿਆਂ ਚੋਂ ਹੈ, ਰੱਬ ਦੀ ਕਾਇਨਾਤ ਦੇ ਗੁਲਦਸਤੇ ਦਾ ਉਹ ਫੁੱਲ ਹੈ ਜਿਹਦੀ ਘੋੜਿਆਂ ਨਾਲ ਇਸ਼ਕ ਰੱਖਣ ਵਾਲਾ ਭਰਾ ਹਰੇਕ ਵੀਰ ਉਹਦੀ ਖੁਸ਼ਬੂ ਲਾਉਣਾ ਚਾਹੁੰਦਾ ਹੈ। ਤੇ ਆਹ ਬੱਚਿਆਂ ਤੇ ਝਾਤ ਮਾਰੋ ਸੱਜਣੋ, ਇਹ ਤਾਂ ਜੇ ਤੁਹਾਨੂੰ ਜਸਟ ਟ੍ਰੇਲਰ ਹੀ ਵਿਖਾਇਆ, ਥੋੜੇ ਜਿਹੇ ਬੱਚੇ ਛੇ ਸੱਤ ਹੀ ਵਿਖਾਇਆ, ਬਾਕੀ ਸਾਰੇ ਟੋਟਲ ਬੱਚੇ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੇ ਆ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰੀ ਚੱਲਿਓ। ਆਪਾਂ ਪਹੁੰਚੇ ਆ ਪਿੰਡ ਹੈ ਵੀਰ ਦਾ ਬਘੇਰ ਚੜਤ ਸਿੰਘ, ਜ਼ਿਲ੍ਹਾ ਵੀਰ ਦਾ ਹੈ ਬਠਿੰਡਾ, ਤੇ ਬਾਈ ਫਤਿਹ ਸਿੰਘ ਨਾਲ ਤੁਹਾਨੂੰ ਮਿਲਾਉਣਾ ਹੈ। ਵੀਰ ਦੀ ਉਮਰ ਬਹੁਤ ਛੋਟੀ ਆ, ਪਰ ਯਾਰ ਬਾਈ ਨੇ ਗੱਲਾਂ ਕੀਤੀਆਂ, ਇਹੋ ਜਿਹੀਆਂ ਗੱਲਾਂ ਕਈ ਵਾਰ ਆਪਾਂ ਨੂੰ ਬਜ਼ੁਰਗ ਬੰਦਿਆਂ ਤੋਂ ਵੀ ਸੁਣਨ ਨੂੰ ਨਹੀਂ ਮਿਲਦੀਆਂ। ਬਹੁਤ ਵੱਡੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ, ਖੁਰਾਕ ਬਾਰੇ ਵੀ ਤੇ ਘੋੜਿਆਂ ਦੇ ਬਾਰੇ ਵੀ। ਸੋ ਵੀਡੀਓ ਲਾਸਟ ਤੱਕ ਦੇਖਿਓ, ਠੰਮੇ ਨਾਲ ਦੇਖਿਓ, ਠੰਡੇ ਰਵੇ ਨਾਲ ਦੇਖਿਓ, ਬਹੁਤ ਹੀ ਲਾਜਵਾਬ ਵੀਡੀਓ ਬਣੀ ਹੈ। ਬਾਕੀ ਘੋੜੇ ਦੀ ਗੱਲ ਕਰਾਂ ਤੇ ਘੋੜਾ ਬ੍ਰਾਂਡ ਘੋੜਾ ਨਾ ਜਿਹੜਾ ਅੱਜ ਦੇ ਟਾਈਮ 'ਚ ਚੱਲਦਾ, ਉਹ ਘੋੜੇ ਦਾ ਡਾਇਰੈਕਟ ਪੁੱਤ ਹੈ, ਤੇ ਮਾਂ ਹੈ ਜਿਹੜੀ ਉਹ ਵੀ ਬ੍ਰਾਂਡਡ ਘੋੜੇ ਦੀ ਧੀ ਹੈ। ਉਹ ਵੀ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਹੀ ਪੁੱਛਣੀ ਹੈ, ਕਿੰਨੀ ਉਮਰ ਹੈ, ਕਿੰਨੀ ਹਾਈਟ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਬਸ ਵੀਡੀਓ ਚੰਗੀ ਲੱਗੇ ਤੇ ਭਰਾ ਨੂੰ ਵੱਧ ਚੜ ਕੇ ਵੀਰ ਮੇਰੇ ਸਪੋਰਟ ਕਰਿਓ, ਕਿਉਂਕਿ ਇਹੋ ਜਿਹੀਆਂ ਗੱਲਾਂ ਜਿਹੜੀਆਂ ਵੀਡੀਓ ਦੇ ਵਿੱਚ ਭਰਾ ਨੇ ਕੀਤੀਆਂ ਹੈ ਨਾ, ਬਹੁਤ ਹੀ ਘੱਟ ਭਰਾ ਕਰਦੇ ਆ। ਸੋ ਵੀਰ ਨੂੰ ਸਪੋਰਟ ਕਰਿਓ, ਚੰਗੀਆਂ ਲੱਗਣ। ਜਿਨ੍ਹਾਂ ਵੀਰਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਸੂਰਜ ਭਗਤ, ਸ਼ਾਹਜੀਤ, ਕੁਲਵਿੰਦਰ ਸਿੰਘ, ਸਵਰਨ ਸਿੰਘ ਔਲਖ, ਰਾਜੂ ਸੇਖੋ, ਅਮਰਤ ਸਿੰਘ ਰਿੰਕੂ, ਬਲਜਿੰਦਰ ਗਰੇਵਾਲ, ਖੁਸ਼ਦੀਪ ਸਿੰਘ, ਸਾਹਿਬ ਸਿੰਘ, ਬਲਜਿੰਦਰ ਜਵੰਦਾ, ਗੁਰਤੀਰਥ ਸਿੰਘ ਸੰਧੂ, ਮੱਖਣ ਬਹਾਦਰ, ਗੁਰਲਾਬ ਬਾਜਵਾ, ਪਵਿੱਤਰ ਬਨੂਰ, ਕੌਰ ਸਿੰਘ ਕਲਾਵਾਲੀ, ਸੰਦੀਪ ਬਰਾੜ, ਗੁਰਮੀਤ ਮਿੱਡਾ ਦਿਲਬਾਗ ਘੋੜੇ ਵਾਲੇ, ਸਹਿਬਾਜ ਰੰਧਾਵਾ, ਹਰਪ੍ਰੀਤ ਸਿੰਘ, ਸੁਖਜੀਤ ਸਿੰਘ। ਆਜੋ ਕਰਦੇ ਹਾਂ ਗੱਲਬਾਤ, ਕਰਿਓ ਭਰਾ ਨੂੰ ਸਪੋਰਟ, ਸੁਣਿਓ ਗੱਲਬਾਤ, ਸਾਰੀ ਜਾਣਕਾਰੀ ਦਿਓ, ਕਰਦੇ ਹਾਂ ਜੀ ਗੱਲਬਾਤ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਮੈਂ ਤੁਹਾਡਾ ਛੋਟਾ ਭਾਈ ਸੁਖ ਸੰਧੂ ਸਵਾਗਤ, ਮਾਣ, ਸਤਿਕਾਰ ਤੇ ਅਦਬ ਨਾਲ ਜੀ ਆਇਆਂ ਆਖਦਾ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਜਿੱਥੇ ਕਿ ਠੰਡ ਪੈ ਰਹੀ ਹੈ ਨਾ, ਉੱਥੇ ਪੂਰਾ ਹੀ ਹੀਟਰ ਵਰਗਾ ਘੋੜਾ ਵਿਖਾਇਆ ਹੈ। ਹੀਟਰ ਵਰਗਾ ਮੈਂ ਤਾਂ ਕਹਿ ਰਿਹਾ ਕਿ ਇਹਦਾ ਅਗਰੈਸ਼ਨ, ਇਹਦੀ ਕੰਨ ਕਨੌਤੀ, ਇਹਦਾ ਪਿੱਠ ਪੁੜਾ, ਇਹਦੀ ਗਰਦਨ, ਇਹਦਾ ਸੁੰਬ, ਇਹਦੀਆਂ ਕਹਿ ਲਈਏ ਵੀ ਕੱਲਾ ਕੱਲਾ ਜਿਹੜਾ ਫਿਚਰ ਲਾਇਆ ਹੈ ਪ੍ਰਮਾਤਮਾ ਨੇ, ਇਹਦੇ 'ਚ ਕੁੱਟ-ਕੁੱਟ ਕੇ ਬਰੀਕੀ ਭਰੀ ਹੈ। ਸੋ ਜਦੋਂ ਇਹਨੂੰ ਦੇਖਦੇ ਹਾਂ ਲਾਈਵ ਆਣ ਕੇ ਅਸੀਂ ਸ਼ੂਟ ਕਰਦੇ ਸੀ, ਤੇ ਜਿੰਨਾ ਚਿਰ ਵੀ ਘੋੜੇ ਨੂੰ ਇਹ ਪਰਫਾਰਮ ਕੀਤਾ ਤੇ ਸੱਚੀ ਪਰਫਾਰਮ ਘੋੜਾ ਕਰਦਾ ਸੀ ਤੇ ਮੁੜਕੋ ਮੁੜਕੀ ਅਸੀਂ ਹੋਏ ਪਏ ਸਾਂ, ਹਨਾ।
ਹਾਂਜੀ।
ਬਾਈ ਨੇ ਤਾਂ ਚੱਲ ਹੋਣਾ ਹੀ ਸੀ, ਬਾਈ ਹੈਂਡਲ ਕਰਦਾ ਸੀ ਵੀ ਜਾਣੀ ਕਿ ਸਵਾਦ ਆਉਂਦਾ ਯਾਰ ਘੋੜਾ ਦੇਖ ਕੇ, ਘੋੜੇ ਦੇ ਦਰਸ਼ਨ ਕਰਕੇ ਜਾਂ ਘੋੜੇ ਨੂੰ ਪਰਫਾਰਮ ਕਰਦਾ ਵੇਖ ਕੇ ਅੰਦਰੋਂ ਜਿਹੜਾ ਇਸ਼ਕ ਰੱਖਦਾ ਘੋੜਿਆਂ ਨਾਲ, ਤੇ ਉਹਨੂੰ ਇੱਕ ਤਰ੍ਹਾਂ ਦਾ ਜਨੂਨ ਹੁੰਦਾ, ਇਸ਼ਕ ਹੁੰਦਾ, ਤੇ ਉਹ ਨਸ਼ੇ ਦੇ ਰੂਪ ਦੇ ਵਿੱਚ ਜਿਹੜਾ ਉਹ ਸਾਹਮਣੇ ਆਉਂਦਾ। ਤੇ ਇਹੋ ਜਿਹਾ ਨਸ਼ਾ ਜਿਹੜਾ ਘੋੜਿਆਂ ਦਾ ਹੈ, ਪ੍ਰਮਾਤਮਾ ਕਰੇ ਕਿ ਉਹ ਹਰੇਕ ਘਰ ਦੇ ਵਿੱਚ ਲੱਗੇ। ਬਈ ਨਸ਼ਾ ਕਰਨਾ ਤੇ ਇਹਨਾਂ ਦਾ ਕਰੋ ਜਿਹੜੇ ਇਹਨਾਂ ਦੀ ਸੇਵਾ ਕਰੋ। ਸਾਡੇ ਗੁਰੂ ਸਾਹਿਬਾਨਾਂ ਨੇ ਬੜਾ ਸਤਿਕਾਰ ਦਿੱਤਾ ਹੈ, ਸੋ ਅਸੀਂ ਵੀ ਚਾਹੁੰਦੇ ਹਾਂ ਕਿ ਨਿਊ ਜਨਰੇਸ਼ਨ ਭਰਾ ਆਪਣੇ ਨਾਲ ਹੈ। ਵੀਰ ਫਤਿਹ ਸਿੰਘ, ਤੇ ਬਾਈ ਦਾ ਪਿੰਡ ਹੈ ਬਗੇਰ ਚੜਤ ਸਿੰਘ, ਤੇ ਵੀਰ ਦਾ ਘੋੜਾ ਵਿਖਾਉਣ ਲੱਗਿਆ ਰਾਜ ਹੰਸ। ਕਿਹੜੇ ਘੋੜੇ ਦਾ ਬੱਚਾ ਹੈ, ਕਿੰਨੀ ਉਮਰ, ਕਿੰਨੀ ਹਾਈਟ ਤੇ ਮਾਂ ਵਾਲੇ ਪਾਸਿਓਂ ਕਿਹੜਾ ਖਾਨਦਾਨ ਹੈ ਤੇ ਕਿੰਨੀ ਕੁ ਫੀਸ ਰੱਖੀ ਤੇ ਕਿੰਨੀਆਂ ਘੋੜੀਆਂ ਮੇਟ ਹੋਈਆਂ। ਤੇ ਵੱਡੀ ਗੱਲ ਇਹ ਆ, ਮੈਨੂੰ ਤੇ ਬਾਈ ਨੇ ਬੱਚੇ ਵਿਖਾਏ ਆ ਸੱਜਣੋ, ਹੁਣ ਦਰਸ਼ਨ ਕਰਵਾਉਣੇ ਆ ਤੁਹਾਨੂੰ। ਸ਼ੁਰੂ ਦੇ ਵਿੱਚ ਵੀ ਮੈਂ ਥੋੜੀ ਜਿਹੀ ਝਾਤ ਮਰਾ ਕੇ ਹਟਿਆ ਵੀ ਕਿੱਡੇ ਜ਼ਬਰਦਸਤ ਘੋੜੇ ਦੇ ਬੱਚੇ ਆਉਂਦੇ ਆ। ਤੇ ਘੋੜੇ ਨੇ ਕਹਿਦਾ ਨਾ ਕਿ ਜਿਹੜੇ ਜਿਹੜੇ ਘਰ ਦੇ ਵਿੱਚ ਇਹਦੇ ਬੱਚੇ ਆਏ ਆ ਤੇ ਉਹ ਘਰ ਵਾਲੇ ਬਾਈ ਫਤਿਹ ਨੂੰ ਵੀ ਸੀਸਾਂ ਦਿੰਦੇ ਆ ਤੇ ਘੋੜੇ ਨੂੰ ਵੀ ਸੀਸਾਂ ਦਿੰਦੇ ਆ। ਪਹਿਲਾਂ ਵੀਰ ਫਤਿਹ ਸਿੰਘ ਦਾ ਆਪਾਂ ਸਵਾਗਤ ਕਰਦੇ ਆ ਜੀ, ਫਿਰ ਸਾਰੀ ਜਾਣਕਾਰੀ ਠੰਡੇ ਰਵੇ ਨਾਲ ਲੈਂਦੇ ਆ। ਵੀਡੀਓ ਲਾਸਟ ਤੱਕ ਦੇਖਿਓ, ਬਹੁਤ ਸਵਾਦ ਆਊਗਾ ਤੁਹਾਨੂੰ। ਬਾਈ ਫਤਿਹ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਤੇ ਬਾਈ ਧੰਨਵਾਦ ਕਰਦੇ ਜੀ ਤੁਹਾਡਾ।
ਕਿਵੇਂ ਹੋ?
ਕਿਵੇਂ ਕਿਵੇਂ ਜੀ?
ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ ਬਾਈ। ਹੋਰ ਸੁਣਾਓ ਜੀ, ਕਿਵੇਂ ਘਰ ਪਰਿਵਾਰ, ਸਿਹਤਾਂ ਕਿਵੇਂ?
ਹਾਂਜੀ ਬਾਈ, ਸਭ ਵਧੀਆ, ਸਭ ਵਧੀਆ।
ਚੜ੍ਹਦੀ ਕਲਾ ਜੋ?
ਹਾਂਜੀ ਬਾਈ, ਵਧੀਆ ਜੀ।
ਅੱਛਾ, ਇੱਕ ਗੱਲ ਹੋਰ ਮੈਂ ਐਡ ਕਰਦਾ ਨਾ, ਬਾਈ ਦੀ ਉਮਰ ਤਾਂ ਹੈਗੀ ਹੈ ਛੋਟੀ, ਪੱਚੀ ਕੁ ਸਾਲ ਹੈ, ਤੇ ਵੀਰ ਨੂੰ ਜਾਣਕਾਰੀ ਬਹੁਤ ਹੈ ਖਾਸ ਕਰਕੇ ਖੁਰਾਕ ਦੇ ਬਾਰੇ। ਤੇ ਬੜੇ ਭਰਾ ਤੁਸੀਂ ਬੜੇ ਲੰਮੇ ਸਮੇਂ ਤੋਂ ਪੁੱਛਦੇ ਹੋਗੇ ਬਾਈ ਕੋਈ ਖੁਰਾਕ ਬਾਰੇ ਗੱਲ ਕਰਿਆ ਕਰੋ, ਜਾਣਕਾਰੀ ਦਿਓ, ਤੇ ਭਰਾ ਇਸ ਕੰਮ ਦੇ ਵਿੱਚ ਵੀ ਡਿਪਲੋਮਾ ਕਰੀ ਖੜਾ ਹੈ। ਮੈਂ ਤਾਂ ਬੜਾ ਮੁਤਾਸਰ ਹੋਇਆ ਬਾਈ ਦੀਆਂ ਗੱਲਾਂ ਸੁਣ ਕੇ, ਕੁਝ ਨਵਾਂ ਸਿੱਖਣ ਨੂੰ ਮਿਲਣਾ ਹੈ। ਸੋ ਵੀਡੀਓ ਉਹਨਾਂ ਭਰਾਵਾਂ ਤੱਕ ਸ਼ੇਅਰ ਕਰ ਦਿਓ ਜਿਹੜੇ ਖੁਰਾਕ ਵੇਖੋ ਵੇਖੀ ਪਾਈ ਜਾਂਦੇ ਆ, ਪਰ ਉਹਦਾ ਕੀ ਇਫੈਕਟ ਪੈਂਦਾ, ਕੀ ਸਾਈਡ ਇਫੈਕਟ ਆਪਾਂ ਨੂੰ ਪਤਾ ਨਹੀਂ, ਹਨਾ।
ਹਾਂਜੀ
ਅੱਛਾ ਬਾਈ ਜੀ, ਹੁਣ ਪਹਿਲਾਂ ਤਾਂ ਆਪਾਂ ਘੋੜੇ ਬਾਰੇ ਥੋੜਾ ਜਿਹਾ ਚਾਨਣਾ ਪਾਈਏ।
ਹਾਂਜੀ ਬਾਈ?
ਨਾਂ ਕੀ ਰੱਖਤਾ
ਰਾਜਹੰਸ ਆ ਜੀ ਸ਼ੁਰੂ ਤੋਂ ਹੀ।
ਸ਼ੁਰੂ ਤੋਂ, ਮਤਲਬ ਵੀ ਆਪਣੇ ਕੋਲੇ ਕਿੰਨੇ ਟਾਈਮ ਦਾ ਆਇਆ ਕਿ ਜਾਂ?
ਆਪਾਂ ਨਾਮ ਨਹੀਂ ਬਦਲਿਆ ਜੀ। ਮੇਰੇ ਕੋਲ ਇਹਨੂੰ ਛੇ ਸੱਤ ਮਹੀਨੇ ਹੋਏ ਆ ਜੀ ਹਜੇ ਆਏ ਨੂੰ।
ਅੱਛਾ, ਆਪਾਂ ਕਿੱਥੋਂ ਲੈ ਕੇ ਆਏ ਜੀ,
ਹਾਂਜੀ ਬਾਈ। ਬਾਈ ਬਾਈ ਕੁਲਦੀਪ ਤੋਂ ਜੀ। ਮੈਂ ਤਾਂ ਬਾਈ ਸਾਥ ਹੀ ਮੇਰਾ ਬਾਈ ਕੁਲਦੀਪ ਨੇ ਦਿੱਤਾ ਜੀ ਰਾਮਨਗਰ ਤੋਂ।
ਕਿਹੜੀ ਜਗ੍ਹਾ ਜੀ?
ਹਾਂ, ਮੈਂ ਹਰ ਵੀਡੀਓ ਦੇ ਵਿੱਚ ਬਾਈ ਦਾ ਧੰਨਵਾਦ ਕਰਦਾ ਜੀ, ਅੱਜ ਵੀ ਕਰਦਾ ਜੀ।
ਸ਼ੁਕਰ ਹੈ, ਸ਼ੁਕਰ ਹੈ ਮਹਾਰਾਜ ਦਾ।
ਹਾਂਜੀ ਬਾਈ।
ਬਾਕੀ ਹਸਮੁਖ ਜਿਹਾ ਬੰਦਾ ਹੀ ਯਾਰ, ਸ਼ਰੀਫ ਹੈ ਤੇ ਨਿਊ ਜਨਰੇਸ਼ਨ ਹੈ। ਇਹਦੇ ਸਿਰ ਤੇ ਆਪਦਾ ਨਾ ਸ਼ੇਅਰ ਵਾਲਾ ਬਟਨ ਨੱਪ ਕੇ ਤੇ ਹੱਥ ਸਪੋਰਟ ਦਾ ਸਿਰ ਤੇ ਜ਼ਰੂਰ ਰੱਖਿਓ ਮੇਰੇ ਵੀਰ। ਅੱਛਾ ਛੋਟੇ ਭਾਈ, ਜੇ ਮੈਂ ਗੱਲ ਕਰਾਂ ਕਿਹੜੇ ਘੋੜੇ ਦਾ ਪੁੱਤ ਹੈ ਜੀ?
ਬਾਈ ਇਹ ਕਾਲੇ ਕਾਂਟੇ ਦਾ ਜੀ।
ਕਾਲੇ ਕਾਂਟੇ ਦਾ।
ਹਾਂਜੀ
ਹੁਣ ਜਦੋਂ ਕਾਂਟੇ ਦੀ ਗੱਲ ਆਉਂਦੀ ਉਦੋਂ ਆਪਾਂ ਡੀਐਨਏ ਦੀ ਗੱਲ ਵੀ ਕਰਦੇ ਹੁੰਨੇ ਆ।
ਹਾਂਜੀ ਬਾਈ, ਡੀਐਨਏ ਕਲੀਅਰ ਆ ਬਾਈ ਇਹਦਾ।
ਡੀਐਨਏ ਕਲੀਅਰ ਹੈ ਜਾਂ ਕਿੱਦਾਂ? ਕਲੀਅਰ ਹੈ, ਵਾਹ ਜੀ ਵਾਹ।
ਹਾਂਜੀ ਹਾਂਜੀ ਬਿਲਕੁਲ।
ਉਹਨਾਂ ਨੇ ਕਰਾਇਆ ਸੀ ਕਿ ਤੁਸੀਂ ਕਰਾਇਆ ਜੀ?
ਬਾਕੀ ਨਹੀਂ, ਉਹਨਾਂ ਨੇ। ਹਾਂਜੀ, ਇਹ ਸਵਾਈ ਸਿੰਘ ਨੇ ਕੋਲ ਹੀ ਉੱਥੇ ਬਰੀਡ ਹੋਇਆ ਜੀ।
ਵੀਰ ਹੋਣਾ ਕਰਾਇਆ। ਅੱਛਾ, ਹਾਂ
ਹਾਂ, ਉੱਥੇ ਸਾਰਾ ਕੁਝ ਵੀਡੀਓਆਂ ਵੂਡੀਓਆਂ ਸਾਰਾ ਕੁਝ। ਬਾਕੀ ਬਾਈ ਜਿਹੜਾ ਡੀਐਨਏ ਦਾ ਹੋ ਗਿਆ, ਡੀਐਨਏ ਬਿਨਾਂ ਘੋੜਾ ਵਿਕਦਾ ਨਹੀਂ।
ਹਾਂ, ਇਹ ਤਾਂ ਹੈ ਜੀ
ਹਾਂ ਜੀ, ਕਿਉਂਕਿ ਮੰਨ ਲਓ ਵੀ ਝੂਠ ਨੇ ਇੰਨੇ ਕੁ ਜ਼ਿਆਦੇ ਤਾਣੇ ਬੁਣ ਰੱਖੇ ਹੈ ਵੀ ਉਹਦਾ ਅੰਤ ਹੀ ਨਹੀਂ ਜੀ।
ਜੀ। ਨਹੀਂ, ਆਪਾਂ ਨੂੰ ਕਲੀਅਰਟੀ ਦਿਸਣੀ ਚਾਹੀਦੀ ਹੈ ਹਨਾ।
ਹਾਂਜੀ ਹਾਂਜੀ
ਜਦੋਂ ਆਪਾਂ ਯਾਰ ਲੱਖਾਂ ਰੁਪਈਆ ਘੋੜੇ ਤੇ ਲਾਤਾ ਤੇ ਪੰਦਰਾਂ ਹਜ਼ਾਰ ਦਾ ਡੀਐਨਏ ਕਰਾਉਣ ਚ ਕੀ ਹਨਾ, ਉਹ ਮੇਰੇ ਹਿਸਾਬ ਨਾਲ ਹਰੇਕ ਭਰਾ ਨੂੰ ਕਰਾ ਲੈਣਾ ਚਾਹੀਦਾ।
ਹਾਂਜੀ
ਅੱਛਾ, ਹੁਣ ਗੱਲ ਆ ਜਾਂਦੀ ਹੈ ਬਾਈ ਵੀ ਪਹਿਲਾਂ ਤਾਂ ਸਵਾਲ ਤਾਂ ਮੇਰਾ ਇਹ ਹੁੰਦਾ, ਚਲੋ ਮੈਂ ਘੋੜੇ ਵੱਲ ਨੂੰ ਜਾ ਵੜਿਆ ਕਿਉਂਕਿ ਭਰਾ ਕਈ ਗੁੱਸਾ ਕਰ ਜਾਣਗੇ ਯਾਰ ਆਪਦੀਆਂ ਗੱਲਾਂ ਮਾਰੀ ਜਾਂਦਾ। ਮੈਨੂੰ ਇਹ ਗੱਲ ਦੱਸੋ ਵੀ ਟੋਟਲ ਕਿੰਨਾ ਕੁ ਸਮਾਂ ਹੋ ਗਿਆ ਘੋੜਿਆਂ 'ਚ ਐਂਟਰੀ ਮਾਰੀ ਨੂੰ ਤੇ ਇਹ ਸ਼ੌਂਕ ਕਿਵੇਂ ਪੈ ਗਿਆ?
ਵੀਰੇ ਘੋੜੇ ਚਲੋ ਵੀ ਪਹਿਲਾਂ ਵੀ ਫਾਦਰ ਸਾਹਿਬ ਵੀ ਰੱਖਦੇ ਰਹੇ ਆ, ਬੱਚਾ ਤਿਆਰ ਕੀਤਾ ਸੀ, ਪਰ ਉਹ ਤਾਂ ਸਵਾਰੀ ਵਾਲੇ ਹੁੰਦੇ ਸੀ, ਬਰੀਡਿੰਗ ਦਾ ਕੁਛ ਨਹੀਂ।
ਅੱਛਾ, ਹਾਂ
ਬਰੀਡਿੰਗ ਦਾ ਮੈਨੂੰ ਵੀ ਨਹੀਂ ਪਤਾ ਸੀ। ਮੈਂ ਜਦੋਂ ਸ਼ੁਰੂ ਦੇ ਵਿੱਚ ਘੋੜਾ ਲਿਆ ਸੀ ਰਾਈਡਿੰਗ ਲਈ, ਮੈਂ ਰਾਈਡ ਬਹੁਤ ਕੀਤੀ ਉਹਦੇ ਉੱਤੇ ਬਾਈ, ਪੰਜ ਸੌ ਕਿਲੋਮੀਟਰ ਦਾ ਮੈਂ ਤੁਹਾਨੂੰ ਫੋਟੋ ਵੀਡੀਓ ਦਿਖਾਈਆਂ ਸੀਗੀਆਂ ਜੀ।
ਜੀ, ਹਾਂਜੀ ਜੀ। ਅੱਛਾ, ਹਾਂ, ਬਾਈ ਦਾ ਨਾ ਪੰਜ ਸੌ ਕਿਲੋਮੀਟਰ ਦਾ ਸੱਜਣੋ ਰਿਕਾਰਡ ਹੈ ਰਾਈਡਿੰਗ ਦਾ।
ਹਾਂਜੀ ਹਾਂਜੀ,
ਤੇ ਉਹ ਵੀ ਵੀਰ, ਤੇ ਹੁਣ ਮੈਨੂੰ ਵੀਰ ਹੋਰ ਦੱਸ ਰਿਹਾ ਸੀ ਕਿ ਬਾਈ ਆ ਸਾਡੀ ਪੂਰੀ ਟੀਮ ਜਾਊਗੀ ਤੇ ਅਸੀਂ ਆਲ ਇੰਡੀਆ ਦਾ ਕੀ ਉਹ ਉਹ ਥੋੜੀ ਰਿਕਾਰਡ ਬਣਾਉਣਾ ਆਲ ਇੰਡੀਆ ਦਾ।
ਰਿਕਾਰਡ ਬਣਾਉਣਾ ਜੀ, ਮੇਰਾ ਸ਼ੌਂਕ ਹੀ ਹੈ ਹਾਂਜੀ ਰਾਈਡਿੰਗ ਦਾ।
ਹਾਂ ਜੀ,
ਹਾਂਜੀ ਹਾਂਜੀ, ਮੈਂ ਬਰੀਡਿੰਗ ਵਿੱਚ ਤਾਂ ਵੀਰੇ ਇਸ ਕਰਕੇ ਆ ਗਿਆ, ਦੇਖੋ ਖਰਚਾ ਘੋੜੇ ਦਾ ਬਹੁਤ ਹੈ, ਲਗਜ਼ਰੀ ਗੱਡੀ ਨਾਲੋਂ ਵੀ ਜ਼ਿਆਦਾ ਹੈ ਜੀ।
ਹੂੰ, ਕੋਈ ਸ਼ੱਕ ਨਹੀਂ,
ਤਾਂ ਉਸ ਦੇ ਲਈ ਵੀ ਦੇਖੋ ਆਪਾਂ ਘਰ ਫੂਕ ਕੇ ਸ਼ੌਂਕ ਪੂਰਾ ਕਰੀਏ, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ ਜੀ।
ਤਾਈਓ ਮੈਂ ਬਰੀਡਿੰਗ 'ਚ ਪਿਆ ਬਾ।
ਹੂੰ
ਹੁਣ ਮੈਂ ਉਡੀਕਦਾਗਾ ਵੀ ਚਲੋ ਇੱਧਰ ਘੋੜੀਆਂ ਦਾ ਕੰਮ ਸੈੱਟ ਹੋ ਜੇ ਤੇ ਫਿਰ ਨਾਲ ਦੀ ਨਾਲ ਹੀ ਮੈਂ ਰਾਈਡਿੰਗ ਦਾ ਸ਼ੁਰੂ ਕਰੂੰਗਾ ਜੀ।
ਹੂੰ ਹੂੰ
ਹਾਂਜੀ, ਕਿਉਂਕਿ ਜਿਹੜੇ ਬਾਈਕ ਰਾਈਡਰ ਨੇ ਨਾ ਜਾਂ ਕੋਈ ਗੱਡੀਆਂ ਤੇ ਰਾਈਡ ਕਰਦੇ ਨੇ, ਉਹਨਾਂ ਨੂੰ ਕੰਪਨੀ ਤੇ ਸਪੋਰਟ ਕਰਦੀਆਂ, ਸਪਾਂਸਰ ਕਰਦੀਆਂ ਜੀ, ਉਸ ਤੋਂ ਬਿਨਾਂ ਕੰਮ ਸੈੱਟ ਆਉਂਦਾ ਨਹੀਂ।
ਜੀ ਜੀ, ਹੂੰ, ਹਾਂ, ਸਪਾਂਸਰ ਕਰ ਦਿੰਦੇ। ਹਾਂਜੀ
ਤਾਂ ਹੁਣ ਘੋੜਾ ਤਾਂ ਕੋਈ ਹੈ ਹੀ ਨਹੀਂ।
ਜੀ, ਤੇ ਆਪਾਂ ਨੂੰ ਆਪਾਂ ਆਪ ਹੀ ਸਪਾਂਸਰ ਕਰਨਾ ਹੈ, ਹੈਨਾ?
ਹਾਂਜੀ ਹਾਂ,
ਆਪਾਂ ਨੂੰ ਕਰਨਾ ਸਪਾਂਸਰ, ਬਾਪੂ ਨੇ ਪਹਿਲਾਂ ਕਰਤਾ, ਹੁਣ ਤੁਹਾਨੂੰ ਐ ਆ ਵੀ ਮੈਂ ਆਪਦੇ ਸਿਰ ਤੇ ਹਨਾ ਆਪ ਹੀ ਕਰਾਂ, ਹਨਾ।
ਬਿਲਕੁਲ ਹੀ ਆਪਦੇ ਸਿਰ ਤੇ। ਹਾਂਜੀ ਹਾਂਜੀ ਬਾਈ,
ਸੋ ਵਧੀਆ ਗੱਲ ਹੈ ਬਾਈ। ਚਲੋ ਜੇ ਤੁਸੀਂ ਸ਼ੌਂਕ ਪੂਰਾ, ਤੁਹਾਡੀਆਂ ਵੀਡੀਓ ਦੇਖ ਕੇ ਜਾਂ ਤੁਹਾਡੀਆਂ ਗੱਲਾਂ ਸੁਣ ਕੇ ਕਈ ਭਰਾ ਮੁਤਾਸਿਰ ਹੋਣਗੇ ਤੁਹਾਡੇ ਤੋਂ, ਮੰਨ ਲਓ ਅੰਦਰ ਉਹਨਾਂ ਦਾ ਠਰੂਗਾ, ਹੋ ਸਕਦਾ ਉਹਨਾਂ ਚੋਂ ਕੋਈ ਦੋ ਚਾਰ ਭਰਾ ਇੱਧਰ ਆ ਜਾਣ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ,
ਤੇ ਮੇਰੇ ਖਿਆਲ ਨਾਲ ਜੇ ਤੁਸੀਂ ਗੱਲ ਕੀਤੀ ਹੈ ਨਾ ਖਰਚੇ ਦੀ, ਸੋ ਉਹਨਾਂ ਲੋਕਾਂ ਨਾਲੋਂ ਬੜੇ ਆਪਣੇ ਪ੍ਰਮਾਤਮਾ ਦੀ ਕਿਰਪਾ ਹੈ ਫਤਿਹ ਵੀਰ, ਜਿਹੜੇ ਕਈ ਲੱਖਾਂ ਰੁਪਈਆ ਘਰਦਿਆਂ ਦਾ ਮਾੜੇ ਸੰਗਤ 'ਚ ਬਹਿਣ ਕਰਕੇ, ਨਸ਼ਿਆਂ 'ਚ ਪੈਣ ਕਰਕੇ ਖਰਾਬ ਕਰੀ ਖੜਿਆ, ਉਹਨਾਂ ਤੋਂ ਤੇ ਆਪਾਂ ਸੌ ਰਤੀਆਂ ਚੰਗੇ ਚੰਗੇ ਪਾਸੇ ਲੱਗੇ ਆ ਯਾਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਬਾਈ, ਹਾਂਜੀ ਬਾਈ, ਬਿਲਕੁਲ ਜੀ।
ਆਪਾਂ ਆਪਣਾ ਆਪ ਬਚਾਈ ਬੈਠੇ ਆ, ਆਪਣਾ ਪਰਿਵਾਰ ਖੁਸ਼ ਹੈ, ਹਨਾ, ਗਾਂ ਫੈਮਿਲੀ ਹੈ, ਚਲੋ ਉਹਨਾਂ ਦੀ।
ਹਾਂਜੀ ਬਾਈ, ਹਾਂਜੀ
ਅੱਛਾ, ਇਕੱਲੇ ਇਕੱਲੇ ਹੋਗੇ ਦੋ ਭਾਈਆਂ ਜੀ?
ਬਾਈ, ਭੈਣ ਭਰਾ ਜੀ।
ਅੱਛਾ, ਭੈਣ ਹੋਣੀ ਮੈਰਿਡ ਹੈ, ਤੁਸੀਂ ਵੀ ਮੈਰਿਡ ਹੋ ਜੀ।
ਹਾਂਜੀ, ਬਾ ਹੁਣੇ ਮੈਰਿਜ। ਹਾਂਜੀ
ਤੇ ਬਈ ਹੁਣ ਗੱਲ ਆ ਜਾਂਦੀ ਹੈ ਇਹਦੀ ਉਮਰ ਦੀ।
ਬਾਈ, ਉਮਰ ਪੂਰਾ ਸੱਤ ਅੱਠ ਸਾਲ ਦਾ ਘੋੜਾ ਬਣ ਚੁੱਕਿਆ ਇਹ, ਤਕਰੀਬਨ ਸੱਤ ਸਾਲ ਦਾ ਜਿੰਨਾ ਕੁ ਜਾਣਦੇ ਆ ਵੀ ਪੰਜੇਰੇ ਲਾ ਦਿੰਦਾ।
ਜੀ ਜੀ,
ਇਹਨੇ ਦੰਦ ਮੇਰੇ ਕੋਲ ਆ ਕੇ ਪੂਰੇ ਕੀਤੇ ਆ ਜੀ।
ਹੂੰ।
ਹਾਂਜੀ
ਅੱਛਾ, ਮਾਂ ਵਾਲਾ ਖਾਨਦਾਨ ਪੁੱਛਣਾ ਭੁੱਲ ਗਿਆ ਫਤਿਹ ਮੈਂ।
ਵੀਰੇ, ਉਹ ਤਾਂ ਤੁਹਾਡੇ ਕੋਲ ਹੀ ਖੜੀ ਹੈ ਘੋੜੀ ਉੱਥੇ ਜੈ ਸਟੱਡ ਫਾਰਮ ਦੇ ਵਿੱਚ, ਸਿਧਾਰਥ ਗੁਪਤਾ ਜੀ ਨੇ ਨਾ।
ਅੰਮ੍ਰਿਤਸਰ।
ਹਾਂਜੀ, ਉੱਥੇ ਵਲੈਨਾ ਘੋੜੀ ਆ ਤੇ ਉਹ ਵੀ ਉਹ ਇਸੇ ਕਰਕੇ ਇਹ ਨਹੀਂ ਲਈ।
ਜੀ ਜੀ, ਉਹ ਵੀ ਨੀਲੀ ਹੈ।
ਹਾਂਜੀ, ਇਹਦੀ ਜਿਹੜੀ ਨਾਨੀ ਆ ਵੀਰੇ, ਉਹ ਮੋਰ ਮੁਕਟ ਦੀ ਰੀਅਲ ਸਿਸਟਰ ਆ।
ਹਾਂ ਜੀ
ਤੁਸੀਂ ਵਲੈਨਾ ਦੀਆਂ ਜਿੰਨੀਆਂ ਫੋਟੋਜ਼ ਦੇਖੋਗੇ, ਸਭ ਤੇ ਬਕਾਇਦਾ ਲਿਖਿਆ ਹੋਇਆ।
ਜੀ। ਜਿਹੜੀ ਵਲੈਨਾ ਹੈ ਬਾਈ, ਵਲੈਨਾ ਜਿਹੜੀ ਉਹ ਕਿਹੜੇ ਘੋੜੇ ਦੀ ਹੈ? ਮੰਨ ਲਓ ਉਹਦਾ ਬਾਪ ਕੌਣ ਹੈ, ਯਾਨੀ ਕਿ ਇਹਦਾ ਨਾਨਾ ਕੌਣ ਹੈ?
ਉਹ ਪ੍ਰਭਾਤ ਜੀ, ਪ੍ਰਭਾਤ ਜੀ।
ਅੱਛਾ, ਪ੍ਰਭਾਤ ਦੀ ਹੈ ਉਹ।
ਹਾਂਜੀ ਹਾਂ,
ਇਧਰੋਂ ਕਾਲਾ ਕਾਂਟਾ ਆ ਗਿਆ ਆਲੀਸ਼ਾਨ ਲਾਈਨ, ਉਧਰੋਂ ਪ੍ਰਭਾਤ ਲਾਈਨ ਆ ਗਈ।
ਹਾਂਜੀ ਵੀਰੇ,
ਤੇ ਕੰਬੀਨੇਸ਼ਨ ਜਿਹੜਾ, ਕਿਉਂਕਿ ਆਲੀਸ਼ਾਨ ਲਾਈਨ ਆਪਾਂ ਦੇਖਦੇ ਆ ਕਈ ਵਾਰ ਆਪਾਂ ਕਹਿੰਦੇ ਆ ਵੀ ਯਾਰ ਠੰਡੀ ਲਾਈਨ ਆ, ਪਰ ਇਹਦੇ ਵਿੱਚ ਅਗਰੈਸ਼ਨ ਬੜਾ।
ਹਾਂਜੀ ਹਾਂਜੀ ਬਾਈ, ਹਾਂਜੀ ਬਾਈ,
ਉਹ ਕੀ ਸਮਝਦੇ ਹੋ, ਜਾਂ ਤੁਹਾਡਾ ਜਾਂ ਭਰਾਵਾਂ 'ਚ ਬਹਿੰਦੇ ਹੋ, ਪੁਰਾਣਿਆਂ 'ਚ ਬਹਿੰਦੇ ਹੋ, ਉਹ ਕੀ ਆਂਦੇ ਆ ਘੋੜੇ ਨੂੰ ਦੇਖ ਕੇ ਕਿ ਇੰਨਾ ਅਗਰੈਸ਼ਨ ਫਤਿਹ ਨੇ ਭਰਿਆ ਕਿ ਜਾਂ ਪਿੱਛੋਂ ਭਰਿਆ ਭਰਾਇਆ ਆਇਆ ਸੀ?
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ
ਕਿਉਂਕਿ ਮੈਂ ਤਾਂ ਵੇਖਿਆ ਵੀ ਤੁਸੀਂ ਹੈਂਡਲ ਕਾਫੀ ਚੰਗਾ ਕਰਨਾ ਸਿੱਖ ਗਏ।
ਹਾਂਜੀ। ਮੈਂ ਤਾਂ ਵੀਰੇ ਅਸਲ ਦੇ ਵਿੱਚ ਜੀ ਘਟਾਇਆ, ਮੈਂ ਨਹੀਂ ਮੰਨਦਾ ਵੀ ਘੋੜੇ ਇੰਨੇ ਗਰਮ ਹੁੰਦੇ ਆ।
ਅੱਛਾ, ਘਟਾਇਆ ਹਜੇ ਜੀ।
ਇਹ ਘੋੜਾ ਦੇਖੋ ਐਸਾ ਜਾਨਵਰ ਹੈ ਜੀ ਜਿਹੜਾ ਸਭ ਤੋਂ ਵੱਧ ਸਟ੍ਰੈਸ ਲੈਂਦਾ ਹੈ।
ਹੂੰ, ਕੋਈ ਸ਼ੱਕ ਨਹੀਂ ਜੀ।
ਤੁਸੀਂ ਪੜ੍ਹੋ, ਪੜ੍ਹ ਕੇ ਤੁਸੀਂ ਦੇਖੋ ਸਾਰਾ ਇਹਨਾਂ ਦਾ, ਗੋਰਿਆਂ ਨੇ ਐਚ ਡੀ ਕਰ ਰੱਖੀ ਹੈ ਇਸ ਚੀਜ਼ ਦੇ।
ਜੀ।
ਘੋੜਾ ਸਭ ਤੋਂ ਵੱਧ ਸਟ੍ਰੈਸ ਲੈਂਦਾ ਜਦੋਂ ਆਪਾਂ ਇਹਨੂੰ ਕਰੰਟ ਦਿਖਾਉਣ ਲਈ ਵੀ ਮੇਲਿਆਂ ਦੇ ਵਿੱਚ ਜੀ ਛਾਲਾਂ ਮਾਰੇ, ਐਂ ਕਰੇ, ਇਹਨੂੰ ਇੱਕ ਕਮਰੇ 'ਚ ਤਾੜ ਦਿੰਨੇ ਆ, ਪਾਗਲ ਹੋ ਜਾਂਦਾ।
ਹੂੰ ਜੀ। ਹੂੰ ਵੱਢਣ ਵੀ ਤਾਂ ਹੀ ਲੱਗਦਾ ਘੋੜੇ ਬਾਈ ਲੱਤਾਂ ਮਾ।
ਮੈਂ ਇਹਨੂੰ ਕੁਛ ਨਹੀਂ ਕੀਤਾ, ਵੱਢਣ ਵੀ ਤਾਂ ਹੀ ਲੱਗਦਾ ਜੀ।
ਹਾਂ
ਮੈਂ ਕੋਈ ਇਹਨੂੰ ਕੋਈ ਦਵਾਈ ਨਹੀਂ ਦਿੱਤੀ, ਕੋਈ ਐਕਸਟਰਾ ਟ੍ਰੀਟਮੈਂਟ ਨਹੀਂ, ਖੁੱਲਾ ਰਿਹਾ ਮੇਰੇ ਕੋਲ।
ਜੀ
ਮੈਂ ਪਹਿਲੇ ਦਿਨੋਂ ਜਿੱਦੇ ਬਾਈ ਵਰਗੇ ਛੱਡਣ ਆਏ ਆ, ਉਹਨਾਂ ਨੇ ਪਛਾੜੀਆਂ ਲਾ ਦੀਆਂ, ਆਪਾਂ ਅਗਲੇ ਦਿਨ ਖੋਲਦੀਆਂ, ਆਪਾਂ ਮੁੜ ਕੇ ਨਹੀਂ ਲਾਈਆਂ।
ਜੀ ਜੀ। ਹੂੰ ਅੱਛਾ, ਤੁਹਾਡੇ ਕੋਲ ਕਿੰਨਾ ਸਮਾਂ ਹੋ ਗਿਆ ਜੀ?
ਹਾਂਜੀ, ਮੇਰੇ ਕੋਲੇ ਹੋ ਗਏ ਜੀ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਹੋ ਗਏ।
ਹਾਂਜੀ
ਤੇ ਆਪਾਂ ਹਾਈਟ ਵੀ ਦੱਸਦੇ ਆ, ਫੀਸ ਵੀ ਦੱਸਦੇ ਆ। ਹੁਣ ਗੱਲ ਆ ਜਾਂਦੀ ਹੈ ਬੱਚਿਆਂ ਦੀ।
ਹਾਂਜੀ ਬਾਈ,
ਪਹਿਲੀ ਗੱਲ ਤੇ ਵਧਾਈ ਦੇ ਪਾਤਰ ਹੋ, ਪਰਮਾਤਮਾ ਦੀ ਬਖਸ਼ ਹੈ ਤੁਹਾਡੀ ਮਿਹਨਤ ਨੂੰ, ਹਨਾ। ਪਰਮਾਤਮਾ ਨੇ ਬੂਰ ਲਾਉਣਾ ਸ਼ੁਰੂ ਕਰਿਆ ਹੈ ਹਜੇ ਤਾਂ, ਹਜੇ ਤਾਂ ਪੈਰ ਧਰਾਵਾ ਕਹਿੰਦੇ ਹੁੰਦੇ ਵੀ ਅਭੀ ਤੋਂ ਐਂਟਰੀ ਹੋਈ ਹੈ, ਹਜੇ ਤਾਂ ਟ੍ਰੇਲਰ ਹੀ ਹੈ, ਪਰ ਬਹੁਤ ਚੰਗਾ ਹੈ।
ਧੰਨਵਾਦ ਬਾਈ। ਹਾਂਜੀ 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 ਬਾਈ, ਹਾਂਜੀ,
ਮੈਂ ਖਾਸ ਕਰਕੇ ਮੈਨੂੰ ਦਿਲੀ ਤੌਰ ਤੇ ਯਾਰ ਬੱਚੇ ਘੋੜੇ ਦੇ ਬਹੁਤ ਹੀ ਚੰਗੇ ਲੱਗੇ।
ਧੰਨਵਾਦ ਵੀਰੇ।
ਕਿੰਨੇ ਬੱਚੇ ਆ ਗਏ ਤੇ ਕਿੰਨੀਆਂ ਘੋੜੀਆਂ ਭਰੀਆਂ ਟੋਟਲ, ਉੱਥੋਂ ਵੀ ਤੇ ਇੱਥੋਂ ਵੀ?
ਹਾਂਜੀ ਬਾਈ, ਇਹਨਾਂ ਘੋੜੇ ਨੂੰ ਲੋਕ ਦੇਖ ਵੀ ਚੁੱਕੇ ਆ, ਘੋੜੇ ਨੂੰ ਪਸੰਦ ਵੀ ਕਰ ਚੁੱਕੇ ਆ, ਬੱਚਿਆਂ ਨੇ ਪ੍ਰੂਵ ਵੀ ਕਰਤਾ ਜੀ, ਬੱਚੇ ਦੇਖੇ ਵੀ ਹੋਏ ਲੋਕਾਂ ਦੇ।
ਹੂੰ ਜੀ। ਕਰਤਾ। ਜੀ
ਪਰ ਕੀ ਹੈ ਜੀ, ਮੇਰੇ ਵੀਰ ਜਿਹੜੇ ਕਿਸਾਨ ਵੀਰ ਨੇ, ਉਹ ਕੰਨਾਂ ਦੇ ਕੱਚੇ ਨੇ।
ਜੀ।
ਜਦੋਂ ਹੀ ਮੈਂ ਵੀਡੀਓ ਕਰਾਉਣਾ ਹੈ, ਮੈਨੂੰ ਬਹੁਤ ਕਾਲ ਆਉਂਦੀਆਂ ਨੇ, ਸਿੱਧੀਆਂ ਹੀ ਆਉਂਦੀਆਂ ਨੇ, ਵੀਰੇ ਅਸੀਂ ਘੋੜੀ ਲੈ ਕੇ ਆਉਣੀ ਆ ਪਰਸੋਂ ਜਾਂ ਚੌਥੇ।
ਜੀ ਜੀ।
ਉਸ ਤੋਂ ਬਾਅਦ ਜਦੋਂ ਕੋਈ ਵੀ ਹੁਣ ਵੀਰੇ ਅੰਮ੍ਰਿਤਸਰ ਕੋਈ ਘੋੜਾ ਖੜਾ, ਮੈਂ ਤੁਹਾਨੂੰ ਕਾਲ ਕਰਾਂ, ਮੈਂ ਪੁੱਛੂੰਗਾ ਤਾਂ ਸਹੀ ਬਾਈ ਘੋੜਾ ਕਿਵੇਂ ਆ, ਪੁੱਛੂ ਮੈਂ ਪੁਰਾਣੇ ਬੰਦੇ ਨੂੰ।
ਹੂੰ ਜੀ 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 ਜੀ
ਤਾਂ ਵੀਰੇ ਪੁਰਾਣੇ ਬੰਦਿਆਂ ਦਾ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਵੀ ਉਹ ਬਸ ਸਿੱਧੇ ਹੀ ਕਹਿ ਦਿੰਦੇ ਆ ਬਾਈ ਵੀ ਘੋੜਾ ਹੈ ਨਹੀਂ ਕੰਮ ਦਾ।
ਜੀ। ਅੱਛਾ, ਇਹ ਵੀ ਚੱਲਦਾ ਯਾਰ,
ਹੁਣ ਦੇਖੋ ਵੀਰੇ, ਤੁਹਾਡੇ ਕੋਲ ਘੋੜੀ ਆ, ਤੁਹਾਡੇ ਕੋਲ ਘੋੜੀ ਆ, ਤੁਸੀਂ ਦੇਖਿਆ ਤੁਹਾਨੂੰ ਘੋੜਾ ਫਿੱਟ ਲੱਗਿਆ, ਤੁਹਾਡੇ ਕੋਲੇ ਦਿਮਾਗ ਹੈ ਨਹੀਂ?
ਮਾੜੀ ਗੱਲ ਹੈ। ਜੀ ਜੀ। ਹੂੰ
ਤੁਹਾਡੇ ਕੋਲੇ ਦਿਮਾਗ ਆ, ਦਿਮਾਗ ਨੇ ਤੁਹਾਨੂੰ ਆਖਿਆ ਵੀ ਹਾਂ ਵੀ ਘੋੜਾ ਸਹੀ ਆ, ਪ੍ਰੂਵ ਵੀ ਕਰਤਾ ਬੱਚੇ।
ਹੂੰ
ਉਸ ਤੋਂ ਬਾਅਦ ਫਿਰ ਵੀਰੇ ਇਹ ਵੀ ਹੈ ਵੀ ਲੋਕ ਵੀਰੇ ਇੰਨੇ ਵੀ ਕੰਨਾਂ ਦੇ ਕੱਚੇ ਨਾ ਰਹਿਣ।
ਹੂੰ
ਦੇਖੋ ਖੇਤੀ ਦੇ ਵਿੱਚ ਗਵਾਂਢੀ ਕੰਨ 'ਚ ਫੂਕ ਮਾਰ ਜਾਂਦਾ, ਤੂੰ ਆਹ ਸਪਰੇਅ ਕਰਦੇ ਯਾਰ ਮੈਨੂੰ ਕਣਕ ਮਾੜੀ ਲੱਗਦੀ ਆ, ਫਿਰ ਵੀਰੇ ਮਜ਼ਬੂਤ ਤਾਂ ਆਪਾਂ ਨੂੰ ਬਣਨਾ ਪਊ ਨਾ।
ਜੀ ਜੀ। ਆਪਾਂ ਨੂੰ ਜੀ
ਆਪਾਂ ਹੁਣ ਇਸ ਦੇ ਵਿੱਚ ਹੁਣ ਕੱਲੇ ਕੱਲੇ ਨੂੰ ਨਹੀਂ ਸਮਝਾ ਸਕਦੇ।
ਜੀ
ਦੇਖੋ ਇਹ ਦੁਬਾਰੇ ਉਹੀ ਸਟੋਰੀ ਆ ਗਈ ਜਿਹੜਾ ਵੀਰ ਆਪਣਾ ਸੁਰਿੰਦਰ ਟਵਾਣਾ ਜੀ।
ਜੀ
ਦੇਖੋ ਪਹਿਲਾਂ ਇਹ ਕਹਾਣੀ ਉੱਥੇ ਚੱਲੀ ਸੀ, ਬਾਈ ਕੋਲ ਅਤੀ ਸੁੰਦਰ ਆਇਆ, ਲੋਕ ਏਰੀਏ ਦੇ ਨਿੰਦੀ ਗਏ, ਇਹ ਆਏ ਫਲਾਨਾ ਢਿਮਕਾ ਜੀ।
ਜੀ ਜੀ। ਹੂੰ
ਨਾ ਤਾਂ ਬੱਚੇ ਉਹਨਾਂ ਤੋਂ ਆਪ ਤੋਂ ਲੈਤੇ ਗਏ, ਨਾ ਲੋਕਾਂ ਨੂੰ ਲੈਣ ਦਿੱਤੇ।
ਹੂੰ ਜੀ
ਹੁਣ ਜਿਹੜੇ ਤਾਂ ਗੁੰਜਾਇਸ਼ ਵਾਲੇ ਨੇ ਉਹ ਤਾਂ ਹੁਣ ਬਬਲੂ ਸ਼ੇਖ ਕੋਲ ਜਾਂਦੇ ਨੇ।
ਜੀ ਜੀ।
ਹੁਣ ਉਹ ਘੋੜਾ ਦਬਾਉਣ ਲਈ ਲੋਕਾਂ ਨੇ ਆਏ ਸੀ ਵੀ ਇਹ ਘੋੜੇ ਨੂੰ ਚੱਲਣ ਨਹੀਂ ਦੇਣਾ।
ਹੂੰ
ਵੀਰ ਨੇ ਉਹਨੇ ਪੈਸੇ ਵੱਟ ਕੇ ਨਗ ਵਧਾ ਲਏ ਤੇ ਨਾਲੇ ਬਬਲੂ ਸ਼ੇਖ ਨਾਲ ਪ੍ਰੇਮ ਵਧਾਇਆ।
ਜੀ। ਹੂੰ
ਉਹ ਤਾਂ ਹੁਣ ਪੂਰਾ ਪੀਕ ਤੇ ਹੈ ਜੀ ਕੰਮ।
ਜੀ
ਜਿਹੜੇ ਆਮ ਵੀਰ ਨੇ ਕਿਸਾਨ ਜੀ, ਹੁਣ ਉਹ ਕਿੱਥੇ ਜਾਣ?
ਜੀ
ਮੈਂ ਤਾਈਓ ਵੀਰਾਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ ਵੀ ਵੀਰੇ ਤੁਸੀਂ ਇੱਕ ਫੀਸ ਕਰਕੇ ਨਾ ਰੋਵੋ। ਹੁਣ ਮੇਰੀ ਕਿੰਨੀ ਮਿਹਨਤ ਹੈ ਜੀ, ਮੈਂ ਹੁਣ ਜਾਨ ਤਲੀ ਤੇ ਰੱਖ ਕੇ ਵੀਰੇ ਇਹਨੂੰ ਪਾਲੀ ਜਾਣਾ।
ਜੀ ਜੀ।
ਘੋੜਾ ਤੁਹਾਡੇ ਸਾਹਮਣੇ ਹੈ ਜੀ।
ਬਿਲਕੁਲ।
ਜੇ ਤੁਸੀਂ ਐਂ ਕਰੋ, ਮੈਂ ਤੁਹਾਡੇ ਤੇ ਛੱਡ ਦਿੰਦਾ।
ਜੀ।
ਜੇ ਤੁਹਾਨੂੰ ਫੀਸ ਨਜਾਇਜ਼ ਲੱਗਦੀ ਆ, ਦੇਖੋ ਮੈਂ ਤੁਹਾਡਾ ਛੋਟਾ ਵੀਰ ਆ, ਤੁਸੀਂ ਕਹਿ ਦਿਓ ਜੀ ਮੈਂ ਤਾਂ ਪੰਜ ਹਜ਼ਾਰ ਰੱਖਦਾ, ਮੈਂ ਦੋ ਹਜ਼ਾਰ ਰੱਖਦਾ, ਮੈਂ ਹਜ਼ਾਰ ਰੱਖਦਾ।
ਹੂੰ ਜੀ ਜੀ। ਬਾਈ ਮੈਂ ਤੁਹਾਡੀ ਗੱਲ ਰੁਕਦੀ ਹੈ, ਪਰ ਗੱਲ ਚੱਲਦੀ ਹੁੰਦੀ ਹੈ, ਫੇਰ ਗੱਲ ਆ ਜਾਂਦੀ ਘੋੜੇ ਦੇ ਬੱਚਿਆਂ ਤੇ। ਘੋੜਾ ਚੱਲਦਾ ਬੱਚਿਆਂ ਨੂੰ, ਬਾਪ ਨੇ ਜੋ ਕਰਤਾ ਸੋ ਤਾਂ ਕਰਤਾ, ਆਪਣੇ ਬਾਪ ਨੇ ਆਪਣੀ ਪ੍ਰਾਪਰਟੀ ਬਣਾਤੀ, ਉਹਨਾਂ ਮਿਹਨਤ ਕਰ ਲਏ, ਸਟਰਗਲ ਕਰ ਲਏ, ਆਪਾਂ ਨੂੰ ਚਾਰ ਕਿੱਲੇ ਜੋੜ ਕੇ ਦੇਤੇ ਹਨਾ।
ਹਾਂਜੀ ਬਾਈ। ਹਾਂਜੀ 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 ਬਾਈ।
ਹੁਣ ਫਰਜ਼ ਬਣਦਾ ਆਪਾਂ ਨੂੰ ਉਹਨੂੰ ਸਾਂਭਣ ਦਾ ਤੇ ਅੱਗੇ ਵਧਾਉਣ ਦਾ।
ਹਾਂਜੀ ਬਿਲਕੁਲ ਜੀ।
ਗੱਲ ਤਾਂ ਆਪਣੇ ਤੇ ਆਉਂਦੀ ਹੈ ਨਾ। ਹੁਣ ਘੋੜੇ ਨੇ ਤਾਂ ਆਪਣਾ ਬਾਈ ਪ੍ਰੂਫ ਕਰਤਾ, ਤੇ ਜੇ ਫੀਸ ਜਿੰਨੀ ਮੈਨੂੰ ਪਤਾ ਹੈ ਵੀਰ ਨੇ ਕਿੰਨੀ ਫੀਸ ਬੋਲਣੀ ਹੈ, ਮੈਨੂੰ ਤਾਂ ਬਾਈ ਨੇ ਦੱਸਿਆ ਹੋਇਆ, ਪਰ ਇੰਨੀ ਫੀਸ ਦੇ ਵਿੱਚ ਇੰਨਾ ਚੰਗਾ ਰਿਜ਼ਲਟ ਬਾਈ ਜੀ ਬਹੁਤ ਘੱਟ ਵੇਖਣ ਨੂੰ ਮਿਲਦਾ।
ਹਾਂਜੀ ਬਾਈ, ਪ੍ਰੂਵ ਕਰਤਾ। ਹਾਂਜੀ
ਬਾਕੀ ਵੀਰ ਮਾਣ ਤਾਣ ਵੀ ਪੂਰਾ ਕਰਦਾ, ਜੇ ਕੋਈ ਭਰਾ ਨਹੀਂ ਫੀਸ ਦੇ ਸਕਦਾ ਉਹਨੂੰ ਵੈਸੇ ਵੀ ਛੱਡ ਦਿੰਦਾ, ਇਹ ਵੀ ਗੱਲ ਪੱਕੀ ਹੈ।
ਹਾਂਜੀ ਬਾਈ,
ਤੇ ਪਰ ਇੰਨਾ ਹੈ ਕਿ ਯਾਰ ਆਪਾਂ ਬਾਈ ਦੀ ਗੱਲ ਸੁਣੋ, ਸੁਣੀਆਂ ਸੁਣਾਈਆਂ ਗੱਲਾਂ 'ਚ ਨਾ ਆਣ ਕੇ। ਬਾਕੀ ਇਹ ਵੀ ਗੱਲ ਬਾਈ ਨੇ ਪੁਰਾਣੇ ਬੰਦਿਆਂ ਦੀ ਗੱਲ ਕੀਤੀ ਹੈ, ਮੈਂ ਵੀ ਕਹਿਣਾ ਚਾਹੁੰਦਾ ਕਿ ਸਾਰੀਆਂ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਵੀ ਚਲੋ ਕੁਝ ਬੰਦੇ ਚੰਗੇ ਵੀ ਹੈਗੇ ਆ ਜਿਹੜੇ ਸਪੋਰਟ ਕਰਦੇ ਆ ਜੀ, ਕੁਝ ਬੰਦੇ ਮਾੜੇ ਵੀ ਹੁੰਦੇ ਆ, ਹਰੇਕ ਇੰਡਸਟਰੀ 'ਚ ਹੁੰਦੇ, ਹਰੇਕ ਹੀ ਕਿੱਤੇ 'ਚ ਹੁੰਦੇ ਆ ਬਾਈ।
ਇੱਕੋ ਜਿਹੀਆਂ ਨਹੀਂ ਹੁੰਦੀਆਂ ਜੀ। ਹਾਂਜੀ ਬਾਈ। ਹਾਂਜੀ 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 ਬਾਈ।
ਸੋ ਇਦਾਂ ਹੈ ਵੀ ਜਿੰਨੀ ਵੀ ਭਰਾ ਦੀ ਸਪੋਰਟ ਹੋ ਸਕਦੀ ਹੈ ਨਾ, ਨਵੀਂ ਉਮਰ ਦਾ ਯਾਰ ਬੰਦਾ ਇਹਦੇ ਵੱਲ ਵੇਖ ਕੇ ਚਾਰ ਭਰਾਵਾਂ ਹੋਰ ਨੇ ਨਵਿਆਂ ਨੇ ਜੁੜਨਾ।
ਹਾਂਜੀ ਬਾਈ। ਹਾਂਜੀ
ਜੇ ਨਵੇਂ ਲਾਈਨ ਦੇ ਵਿੱਚ ਆਉਣਗੇ, ਉਹ ਕੁਝ ਕਮਾਉਣਗੇ ਜਾਂ ਕੁਝ ਖੱਟਣਗੇ, ਤਾਂ ਬਾਈ ਜੀ ਫੇਰ ਹੀ ਇਹ ਜਿਹੜਾ ਆਪਣਾ ਸ਼ੌਂਕ ਹੈ ਜਾਂ ਕਿੱਤਾ ਹੈ ਜਾਂ ਬਿਜ਼ਨਸ ਹੈ ਘੋੜਿਆਂ ਵਾਲਾ, ਉਹ ਅੱਗੇ ਵੱਧ ਸਕਦਾ ਹੈ। ਮੇਰੇ ਭਰਾ ਚਾਹ ਕੇ ਵੀਰ ਨੂੰ ਫੋਨ ਕਰਿਓ, ਪਹਿਲ ਦੇ ਆਧਾਰ ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਛੋਟਾ ਭਾਈ ਹੈ ਬਾਈ, ਮਿਹਨਤ ਬੜੀ ਕਰਦਾ, ਮੈਨੂੰ ਪਤਾ ਵੀ ਇਨਵੈਸਟਮੈਂਟ ਵੀ ਖੁੱਲੀ ਕਰੀ ਬੈਠਾ, ਜਗ੍ਹਾ ਵੀ ਵਧੀਆ ਘੇਰੀ ਬੈਠਾ ਆਪਦੀ, ਚਲੋ ਆਪਦੀ ਘਰ ਦੀ ਜਗ੍ਹਾ ਦੇ ਵਿੱਚ ਬਾਈ ਨੇ ਫਾਰਮ ਪਾਇਆ। ਤੇ ਵੀਰ ਦੀ ਸਪੋਰਟ ਦੱਬ ਕੇ ਕਰਿਓ, ਇੱਕ ਵੀਡੀਓ ਸ਼ੇਅਰ ਕਰਕੇ ਇੱਕ ਵੀਰ ਨੂੰ ਫੋਨ ਕਰਕੇ ਵਧਾਈ ਦੇ ਦਿਓ, ਤੇ ਕਿਸੇ ਵੀ ਭਰਾ ਦੇ ਕੋਲ ਚੰਗੀ ਜਾਂ ਕਿੱਦਾਂ ਦੀ ਵੀ ਘੋੜੀ ਖੜੀ ਹੈ, ਸੋ ਇੱਕ ਵਾਰ ਵੀਰ ਨੂੰ ਮੌਕਾ ਆਪਾਂ ਜ਼ਰੂਰ ਦੇਣਾ ਮੇਰੇ ਕਹਿਣ ਤੇ ਭਰਾ ਬਣ ਕੇ। ਸੋ ਤੁਸੀਂ ਸਪੋਰਟ ਕਰੋਗੇ ਤਾਂ ਯਾਰ ਆਪਾਂ ਅੱਗੇ ਵਧਾਂਗੇ ਬਾਈ, ਇਹੋ ਜਿਹੇ ਭਰਾਵਾਂ ਨੂੰ ਵੱਧ ਕੇ ਸਪੋਰਟ ਕਰਿਆ ਕਰੋ।
ਹਾਂਜੀ ਬਾਈ।
ਸੋ ਜਿਹੜੇ ਥੱਲੇ ਉੱਠ ਕੇ ਬਾਈ, ਕਈ ਬੰਦੇ ਤਾਂ ਫਤਿਹ ਚਲੋ ਸਾਰੇ ਫੇਰ ਉਹੀ ਗੱਲ ਆਈ ਦੀ, ਇੱਕੋ ਜਿਹੇ ਨਹੀਂ, ਚਲੋ ਜਿਹਦੇ ਕੋਲੇ ਪੈਸਾ ਹੈ ਬਾਈ ਉਹ ਤਾਂ ਪੈਸਾ ਲਾ ਕੇ ਵੀ ਅੱਗੇ ਆ ਜਾਊ, ਆ ਜਾਂਦਾ।
ਹਾਂਜੀ ਆ ਜਾਂਦਾ। ਹਾਂਜੀ ਹਾਂਜੀ ਬਾਈ।
ਕਈ ਆਪਾਂ ਸੁਣਦੇ ਹੀ ਆ ਕੀ ਹੁੰਦਾ ਹੈ ਜਾਂ ਕੀ ਨਹੀਂ ਹੁੰਦਾ ਹਨਾ, ਪਰ ਜਿਹੜਾ ਬੰਦਾ ਯਾਰ ਨਾਰਮਲ ਪਰਿਵਾਰ ਚੋਂ ਹੈ, ਨਾਰਮਲ ਘੋੜਿਆਂ ਦੀ ਸੇਵਾ ਕਰਕੇ ਯਾਰ ਬੰਦਾ ਅੱਗੇ ਆਉਂਦਾ ਨਾ, ਫਿਰ ਪਹਿਲ ਦੇ ਆਧਾਰ ਤੇ ਤੁਸੀਂ ਬਾਈ ਅਗਲੇ ਦੀ ਸਪੋਰਟ ਕਰਿਆ ਕਰੋ।
ਹਾਂਜੀ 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 ਬਾਈ। ਇੱਕ ਸੁੱਖ ਵੀਰੇ, ਮੈਂ ਵੀ ਮਾਫੀ ਚਾਹੁੰਦਾ ਤੁਹਾਡੇ ਗੱਲ ਕੱਟਣ ਲਈ ਵੀਰੇ।
ਜੀ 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 ਹੁਕਮ ਕਰੋ।
ਜਿਵੇਂ ਹੁਣ ਆਪਾਂ ਪੈਸਿਆਂ ਦੀ ਗੱਲ ਕਰਦੇ ਹਾਂ ਜੀ, ਪੈਸਿਆਂ 'ਚ ਲੋਕਾਂ ਨੇ ਬਹੁਤ ਨਾਲ ਠੱਗੀ ਵੱਜ ਗਈ।
ਹੂੰ
ਹੁਣ ਦੇਖੋ ਇਹ ਤਾਂ ਦੇਖੋ ਛੋਟੀ ਜਿਹੀ ਗੱਲ ਹੈ। ਪਹਿਲਾਂ ਤਾਂ ਜਿੰਨੇ ਵੀਰ ਦੇਖੀ ਜਾਂਦੇ ਨੇ ਉਹ YouTube ਤੇ ਸਰਚ ਕਰ ਲੈਣ ਵੀ ਪ੍ਰਭਾਤ ਤੇ ਕਾਂਟੇ ਦਾ ਦੋਨਾਂ ਦਾ ਇੱਕ ਬੱਚੇ 'ਚ ਕਿਹਦੇ ਵਿੱਚ ਖੂਨ ਆ, ਮੈਨੂੰ ਇੱਕ ਘੋੜਾ ਦੱਸ ਦਿਓ।
ਜੀ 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 ਹੂੰ
ਠੀਕ ਹੈ ਜੀ, ਆਪਾਂ ਫੀਸ ਤੇ ਘੋੜਾ ਛੱਡੀ ਜਾਂਦੇ ਆ, ਤੁਸੀਂ ਦਸ ਲੱਖ ਲਾ ਕੇ ਬੱਚੀ ਲੈਂਦੇ ਹੋ, ਤੇ ਤੁਸੀਂ ਇੱਕ ਛੋਟੀ ਜਿਹੀ ਫੀਸ ਭਰ ਕੇ ਇਹਦੀ ਘਰੇ ਬੱਚਾ ਕਿਉਂ ਨਹੀਂ ਲੈਂਦੇ?
ਜੀ ਹੂੰ ਕਿਉਂ ਨਹੀਂ ਲੈਂਦੇ, ਗੱਲ ਸਮਝਦੀ ਹੈ ਨਾ।
ਹਾਂਜੀ
ਹੂੰ ਚਲੋ ਹੁਣ ਆਪਾਂ ਇੱਕ ਵਾਰੀ ਤਾਂ ਬਾਈ, ਅੱਛਾ ਸੱਜਣੋ ਹੁਣ ਗਾ ਤੁਹਾਨੂੰ ਬੱਚੇ ਵੀ ਵਿਖਾ ਤੇ ਬਾਈ ਦੇ ਵਿਚਾਰ ਵੀ ਦੱਸੀ ਜਾਂਦੇ ਆ, ਹੁਣ ਤੁਹਾਨੂੰ ਫੀਸ ਦਾ ਚਾਨਣਾ ਵੀ ਪਾ ਦਿੰਦੇ। ਪਹਿਲਾਂ ਇਹਦੀ ਹਾਈਟ ਦੱਸੀਏ ਘੋੜੇ ਦੀ, ਫੱਟੀ ਵਾਲੀ ਨੈਟ ਕਿੰਨੀ ਹਾਈਟ ਹੈ ਫਤਿਹ
ਬਾਈ, ਲੋ ਵੀਰ ਮੇਰੇ ਕੋਲੇ ਆ ਜਾਣ ਜੀ, ਮੈਂ ਤੇਲ ਦਾ ਖਰਚਾ ਵੀ ਦੇ ਦੂੰ, ਮੈਂ ਪ੍ਰਸ਼ਾਦਾ ਵੀ ਛਕਾਊਂ, ਉਹ ਆ ਕੇ ਮਿਲ ਲੈਣ।
ਜੀ? ਜੀ। ਹੂੰ
ਫੀ ਦੇਖੋ, ਹਾਈਟ ਨੇ ਮਾਰਵਾੜੀ ਦਾ ਨਾਸ ਹੀ ਮਾਰਤਾ ਜੀ।
ਹੂੰ।
ਤੁਸੀਂ ਪਹਿਲਾਂ ਤਾਂ ਤੁਸੀਂ ਐਂ ਲਾ ਲਓ ਸੁੱਖ ਵੀਰੇ, ਤੁਸੀਂ ਇੰਨੇ ਘੋੜਿਆਂ ਦੀ ਹਾਈਟ ਦੱਸੀ, ਇੱਕ ਵੀ ਜਾਣੇ ਨੇ ਯਕੀਨ ਕੀਤਾ?
ਜੀ ਜੀ
ਜੇ ਤਾਂ ਵੀਰ ਦੇਖਣ ਵਾਲੇ ਯਕੀਨ ਕਰਦੇ ਨੇ, ਲੋ ਮੈਂ ਕਹਿਣਾ ਵੀ ਇਹਦੀ ਚੌਂਹਠ ਹੈ, ਉਹ ਅੱਖਾਂ ਮੀਚ ਕੇ ਯਕੀਨ ਕਰ ਜਾਣ।
ਜੀ ਜੀ। ਹੂੰ ਹੂੰ।
ਯਕੀਨ ਕਰਨਾ ਫੇਰ ਵੀ ਨਹੀਂ। ਜਿਹੜਾ ਘੋੜਾ ਜਿੰਨੇ ਵਾਲਾ ਹੈਗਾ ਵੀਰੇ, ਉਹਨੇ ਉਹਨਾਂ ਦਿਖ ਜਾਣਾ ਜੀ। ਹੁਣ ਤੁਸੀਂ ਆਏ, ਤੁਸੀਂ ਆ ਕੇ ਮੈਂ ਤਾਂ ਤੁਹਾਨੂੰ ਹਾਈਟ ਦਾ ਨਹੀਂ ਦੱਸਿਆ, ਤੁਸੀਂ ਆਖਿਆ ਵੀਰੇ ਮੈਨੂੰ ਇੰਨਾ ਲੱਗਦਾ।
ਜੀ ਜੀ। ਹੂੰ, ਹੈਗਾ ਉਹਨਾਂ ਘੋੜਾ ਬਾਈ, ਉਹਦਾ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ
ਆਪਾਂ ਕਿਹੜਾ ਕੋਈ ਬਾਕੀ ਭਰਾ ਆਉਣਗੇ, ਜਿਹੜੇ ਭਰਾ ਆਉਂਦੇ ਆਪਾਂ ਲੋਕੇਸ਼ਨ ਦੱਸਦੇ ਆ ਬਾਈਆਂ ਨੂੰ। ਬਾਕੀ ਵੀਰਾਂ ਨੇ ਪਹਿਲਾਂ ਵੀ ਘੋੜਾ ਦੇਖਿਆ ਹੋਊਗਾ, ਆਉਂਦੇ ਵੀ ਹੋਣਗੇ ਹਨਾ, ਉਹ ਵੀ ਇਹੀ ਗੱਲ ਤਾਂ ਹੀ ਤੁਸੀਂ ਇਹ ਗੱਲ ਕਹਿ ਰਹੇ ਹਨਾ ਵੀ ਅਗਲੇ ਭਰਾ ਆਣ ਕੇ ਮੁਤਾਸਰ ਹੁੰਦੇ ਆ, ਤੁਹਾਡੀ ਗੱਲ ਨਾਲ ਸਹਿਮਤ ਹੁੰਦੇ ਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਬਾਈ, ਹਾਂਜੀ।
ਅੱਛਾ, ਹੁਣ ਗੱਲ ਆ ਜਾਂਦੀ ਹੈ ਜੀ, ਅੱਛਾ ਚੌਂਹਠ ਇੰਚ ਹਾਈਟ ਹੈ ਵੈਸੇ ਜੀ ਆਪਾਂ ਹਨਾ, ਚੌਂਹਠ ਇੰਚ ਹਾਈਟ ਹੈ।
ਚੌਂਹਠ ਹਾਈਟ ਆ, ਹਾਂਜੀ
ਅੱਛਾ, ਹੁਣ ਗੱਲ ਆ ਜਾਂਦੀ ਜੀ ਖੁਰਾਕ ਵਾਲੀ, ਫੀਸ ਵੀ ਦੱਸਦੇ ਆ, ਪਹਿਲਾਂ ਫੀਸ ਹੀ ਦੱਸ ਦਈਏ ਫਿਰ ਖੁਰਾਕ ਵਾਲੀ ਤੌਰ ਤੇ ਆ।
ਹਾਂਜੀ। ਤੁਸੀਂ ਦੱਸ ਦਿਓ ਜੀ।
ਨਹੀਂ ਤੁਸੀਂ ਦੱਸੋ, ਵੇਖੋ ਜੀ ਘੋੜਾ ਤੁਹਾਡਾ ਹੈ, ਤੁਸੀਂ ਦੱਸੋ ਜੀ।
ਹਾਂਜੀ ਹਾਂਜੀ ਬਾਈ, ਹਾਂਜੀ। ਇਕੱਤੀ ਹਜ਼ਾਰ ਹੈ ਜੀ, ਇਕੱਤੀ ਹਜ਼ਾਰ ਰੁਪਈਆ ਫੀਸ ਹੈ ਜੀ।
ਇਕੱਤੀ ਹਜ਼ਾਰ ਰੁਪਈਆ ਫੀਸ ਹੈ ਸੱਜਣੋ ਸਿਰਫ। ਤੇ ਜਿੱਦਾਂ ਬਾਈ ਨੇ ਬਲੱਡ ਲਾਈਨ ਦੀ ਗੱਲ ਕੀਤੀ ਹੈ ਨਾ ਪ੍ਰਭਾਤ, ਤੇ ਉਧਰੋਂ ਕਾਲਾ ਕਾਟਾ ਆਲੀਸ਼ਾਨ ਲਾਈਨ ਆ ਗਈ। ਸੋ ਮੈਂ ਵੀ ਸ਼ਾਇਦ ਕਿਤੇ ਨਾ ਕਿਤੇ ਬਹੁਤ ਵੀਡੀਓ ਕਰੀਆਂ ਨੇ ਤੇ ਬਾਈ ਦੀ ਗੱਲ ਤੋਂ ਗੱਲ ਆ ਜਾਂਦੀ ਫੇਰ ਤੁਹਾਡੇ ਤੇ, ਤੁਸੀਂ ਸੰਗਤ ਹੋ, ਤੁਸੀਂ ਰੱਬ ਰੂਪ ਹੋ, ਤੁਸੀਂ ਵੀ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਹਨਾ ਭਾਈ ਵੀ ਤੁਹਾਨੂੰ ਜੇ ਕੋਈ ਲੱਗਦਾ ਹੈ ਤੇ ਬਾਈ ਨੂੰ ਕਮੈਂਟਾਂ ਦੇ ਵਿੱਚ ਵੀ ਦੱਸਿਓ, ਫੋਨ ਕਰਕੇ ਵੀ ਮੇਰੇ ਵੀਰ ਜ਼ਰੂਰ ਦੱਸ ਸਕਦੇ ਹੋ ਤੁਸੀਂ, ਨੰਬਰ ਵੀਰ ਦੇ ਨਾਲ ਚੱਲੀ ਜਾਂਦਾ।
ਹਾਂਜੀ
ਤੇ ਬਾਕੀ ਬਿਲਕੁਲ ਜਾਇਜ਼ ਫੀਸ ਹੈ ਮੇਰੇ ਹਿਸਾਬ ਨਾਲ, ਬਾਕੀ ਵੀਰ ਤੁਹਾਡਾ ਮਾਣ ਤਾਣ ਵੀ ਕਰ ਦੂਗਾ। ਇਕੱਤੀ ਹਜ਼ਾਰ ਰੁਪਏ ਦੇ ਵਿੱਚ ਬਾਈ ਕਿੰਨੀ ਵਾਰ ਘੋੜਾ ਛੱਡਦੇ ਹੋ?
ਹਾਂਜੀ ਬਾਈ। ਬਾਈ ਕੋਈ ਦਿੱਕਤ ਨਹੀਂ ਜੀ,
ਘੋੜੀ ਭਰਾ ਕੇ ਦਵੋਗੇ, ਘੋੜੀ 'ਚ ਫਾਲਟ ਨਾ ਹੋਵੇ, ਘੋੜੀ ਕਿੰਨਵੀਂ ਵਾਰ ਚੈੱਕ ਕਰਾਉਂਗੇ?
ਕੋਈ ਦਿੱਕਤ ਨਹੀਂ, ਘੋੜੀ 'ਚ ਫਲਟ ਨਾ ਹੋਵੇ ਜੀ। ਮੈਂ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਜੀ, ਦੇਖੋ ਘੋੜੀ ਦੇ ਵਿੱਚ ਵੀਰੇ ਜਿਹੜੀ ਇੱਕ ਵਾਰ ਸੂਈ ਆ ਘੋੜੀ, ਉਹਦੇ ਵਿੱਚ ਫਲਟ ਹੁੰਦਾ ਨਹੀਂ, ਉੱਥੇ ਪ੍ਰੋਬਲਮ ਆਉਂਦੀ ਹੈ ਜੀ ਡਾਕਟਰਸ ਦੀ।
ਜੀ। ਹੂੰ। ਜੀ।
ਮੈਂ ਹੀ ਮੈਂ ਦੇਖੋ ਇੱਕ ਤਾਂ ਜੀ ਨਵਾਂ ਬੰਦਾ ਹੈ, ਦੇਖੋ ਕੋਈ ਵੀ ਗੱਲ ਕਹਿ ਤੇ ਹੁਣ ਡਾਕਟਰਸ ਦੇ ਲਾ ਲਓ, ਮੈਂ ਕਹਿ ਦੀ ਐ ਨਹੀਂ ਪਤਾ ਮੇਰੇ ਕੋਲੇ ਆਉਣ ਹੀ ਨਾ, ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਤੁਸੀਂ ਮੈਨੂੰ ਨਾ ਬੁਲਾਓ, ਤੁਸੀਂ ਕੁਛ ਨਾ ਕਰੋ, ਤੁਸੀਂ ਇਹਨਾਂ ਦੇ ਤਰਸ ਕਰ ਲਓ।
ਜੀ। ਹੂੰ ਹੂੰ। ਹੂੰ।
ਵੀਰੇ ਡਾਕਟਰ ਆਉਂਦੇ ਆ, ਗੱਡੀ ਬਾਂਹ ਤੇ ਚੜਾਇਆ ਪਾਇਆ, ਇਹ ਬੱਸ ਜੀ ਇਹਨੂੰ ਦੇ ਦਿਓ ਜੰਪ ਪਰਸੋਂ।
ਹੂੰ ਹੂੰ ਹੂੰ।
ਤੁਸੀਂ ਪਹਿਲਾਂ ਬੰਦੇ ਨੂੰ ਪੁੱਛ ਤਾਂ ਲਓ, ਇਹਨੇ ਹੀਟ ਦਿੱਤੀ, ਤਾਰਾਂ ਪੀਲੀਆਂ ਸੀ, ਚਿੱਟੀਆਂ ਸੀ, ਕਿੰਨੇ ਦਿਨ ਇਹਦੀ ਹੀਟ ਰਹਿੰਦੀ ਆ।
ਹੂੰ।
ਵੀਰੇ ਜਿਹੜੀਆਂ ਲੰਮੀਆਂ ਹੀਟ ਰੱਖਦੇ ਨੇ ਘੋੜੀਆਂ, ਤੁਸੀਂ ਕਿਵੇਂ ਗੱਭਣ ਕਰਾ ਦੋਗੇ?
ਜੀ।
ਮੰਨ ਲਓ ਘੋੜੀ ਆਂਡਾ ਬਣਾ ਗਈ, ਤੁਸੀਂ ਜੰਪ ਦੇਤਾ, ਹੀਟ ਉਹ ਰੱਖਦੀ ਆ ਤੇਰਾਂ ਦਿਨ, ਉਹਨੇ ਆਂਡਾ ਤੋੜਨਾ ਹੀ ਨਹੀਂ।
ਜੀ। ਹੂੰ ਹੂੰ
ਪ੍ਰੋਬਲਮ ਬਾਹਲੀ ਵੱਡੀ ਹੈ ਜੀ, ਜੰਪਾਂ ਵਾਲੀ ਕੋਈ ਦਿੱਕਤ ਨਹੀਂ, ਨਾ ਘੋੜੀਆਂ 'ਚ ਨੁਕਸ ਨੇ, ਨੁਕਸ ਨੇ ਜੀ ਡਾਕਟਰਾਂ ਦੇ ਵਿੱਚ।
ਹੂੰ ਹੂੰ। ਨਹੀਂ ਚਲੋ ਫੇਰ ਗੱਲ ਕਿਤੇ ਨਾ ਕਿਤੇ ਫੇਰ ਗੱਲ ਉਹੀ ਆ ਜਾਂਦੀ ਵੀ ਸਾਰੇ ਇੱਕੋ ਜਿਹੇ ਨਹੀਂ ਫਤਿਹ ਬਾਈ, ਪਰ ਫੇਰ ਗੱਲ ਆ ਜਾਂਦੀ ਹੈ ਵੀ ਯਾਰ ਆਖਿਰ ਦਿੱਕਤ ਆਪਾਂ ਜੇ ਕਹਿ ਦਈਏ ਵੀ ਘੋੜੀ ਕਿਸੇ 'ਚ ਵੀ ਦਿੱਕਤ ਨਹੀਂ, ਮੇਰੇ ਖਿਆਲ ਉਹ ਤਾਂ ਗੱਲ ਗਲਤ ਹੋ ਜੂ ਕੰਮ।
ਹਾਂਜੀ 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 ਬਾਈ। ਵੀਰੇ ਉਹਦਾ ਕਾਰਨ ਇਹ ਹੈ ਜੀ, ਡਾਕਟਰ ਟਰੀਟਮੈਂਟ ਨਹੀਂ ਕਰਦੇ, ਪਤਾ ਨਹੀਂ ਇੰਨੀ ਕਾਹਲ ਕਾਹਦੀ ਰਹਿੰਦੀ ਆ, ਸਾਰੇ ਨਹੀਂ।
ਪਰ ਸਾਰੇ ਨਹੀਂ, ਸਾਰੇ ਨਹੀਂ, ਹੋ ਸਕਦਾ ਤੁਹਾਨੂੰ ਇੱਕ ਦੋ ਨੇ ਖਰਾਬ ਕਰਤਾ ਹੋਵੇ, ਉਹ ਗੱਲ ਵੱਖਰੀ ਆ, ਪਰ ਡਾਕਟਰ ਸਾਹਿਬਾਨ ਵੀ ਚਲੋ ਸਾਰੇ ਭਰਾ ਸਤਿਕਾਰਯੋਗ ਨੇ ਆਪਣੇ ਤੇ ਤਾਂ ਹਨਾ ਫਤਿਹ ਬਾਈ।
ਹਾਂਜੀ ਨਹੀਂ। ਹਾਂਜੀ ਹਾਂਜੀ ਹਾਂਜੀ
ਤੇ ਚਲੋ ਜੇ ਇੱਕ ਦੋ ਭਰਾ ਬਾਈ ਦੋ ਚਾਰ ਕਰਦੇ ਵੀ ਆ ਤੇ ਉਹਨਾਂ ਨੂੰ ਵੀ ਬੇਨਤੀ ਕਰ ਸਕਦੇ ਆ ਆਪਾਂ ਤਾਂ ਬਾਈ ਹੱਥ ਜੋੜ ਕੇ ਵੀ ਅਗਲੇ ਨੂੰ ਸੈਟੀਸਫੈਕਸ਼ਨ ਦਿਓ ਹਨਾ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹੁਣ ਦੇਖੋ ਜੀ ਮੈਂ ਤੁਹਾਨੂੰ ਹਾਂਜੀ ਛੋਟਾ ਜਿਹਾ ਹੁਣ ਮੈਂ ਦੱਸਦਾ, ਹੁਣ ਡਾਕਟਰ ਲਖਵਿੰਦਰ ਆਉਂਦੇ ਨੇ ਮੇਰੇ ਕੋਲ, ਉਹ ਆਏ, ਉਹ ਮੈਨੂੰ ਪੂਰਾ ਪੁੱਛਦੇ ਆ ਸਾਰੀ ਡਿਟੇਲ, ਘੋੜੀ ਤਾਰਾਂ ਕਿਵੇਂ ਦਿੰਦੀ ਹੈ, ਖੁੱਲ ਕੇ ਦਿੰਦੀ ਹੈ, ਘੱਟ ਦਿੰਦੀ ਹੈ, ਕਿੰਨੇ ਦਿਨ ਹੀਟ ਰੱਖਦੀ ਹੈ।
ਜੀ। ਜੀ। ਹੂੰ ਹੂੰ ਹੂੰ
ਹੁਣ ਇਹ ਤਾਂ ਮੈਨੂੰ ਪਤਾ ਨਹੀਂ, ਡਾਕਟਰ ਹੁਣ ਅੰਦਰ ਹੱਥ ਪਾਊਗਾ, ਬੱਚੇਦਾਨੀ 'ਚ ਹੱਥ ਪਾ ਲਿਆ, ਆਪਾਂ ਚੈੱਕ ਕਰਨ ਲੱਗ ਗਏ, ਉਹਨਾਂ ਨੇ ਇਕੱਲਾ ਸਾਈਜ਼ ਦੇਖਣਾ, ਹੋਰ ਕੁਝ ਨਹੀਂ।
ਜੀ। ਹੂੰ
ਨਾ ਤਾਂ ਉਹਦੇ ਵਿੱਚ ਹੀਟ ਦਾ ਪਤਾ ਲੱਗਣਾ, ਨਾ ਉਹਦੇ ਵਿੱਚ ਦਿਨਾਂ ਦਾ ਪਤਾ ਲੱਗਣਾ।
ਜੀ। ਹੂੰ
ਆਂਡਾ ਬਣਾ ਲਿਆ ਘੋੜੀ ਨੇ, ਉਹ ਤੋੜੂ ਨਾ ਤੋੜੂ, ਉਹ ਪੂਰੇ ਐਗਜ਼ਾਮਿਨ ਕਰੇ ਤੋਂ ਪਤਾ ਚੱਲੂਗਾ ਜੀ। ਹਾਂਜੀ
ਹੂੰ ਵਾਹ ਜੀ ਵਾਹ। ਸੋ ਬੰਦੇ ਦੀਆਂ ਗੱਲਾਂ ਤੋਂ ਜੇ ਮੁਤਾਸਰ ਹੋਏ ਹੋ ਤਾਂ ਸੱਜਣੋ ਸਪੋਰਟ ਦੱਬ ਕੇ ਕਰਿਓ। ਤੇ ਗੱਲ ਇਹ ਵੀ ਹੁੰਦੀ ਹੈ ਬਾਈ ਵੀ ਜਿਹੜਾ ਭਰਾ ਸਹੀ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਦਾ ਕਿਤੇ ਨਾ ਕਿਤੇ ਫਿਰ ਗੱਲ ਉਹ ਆ ਜਾਂਦੀ। ਫਿਰ ਮੈਂ ਵਾਰ-ਵਾਰ ਕਹਿੰਦਾ ਵੀ ਯਾਰ ਸਾਰੇ ਭਰਾਵਾਂ ਨੂੰ ਬਾਈ ਨੇ ਨਹੀਂ ਕਿਹਾ, ਨਾ ਅਸੀਂ ਇਹ ਗੱਲ ਦੇ ਨਾਲ ਸਹਿਮਤੀ ਹੁੰਦੇ ਆ ਕਿਤੇ ਨਾ ਕਿਤੇ ਜਿਹੜੀਆਂ ਗੱਲਾਂ ਕੀਤੀਆਂ, ਪਰ ਜਿਹੜੇ ਭਰਾ ਵੀ ਮਾੜਾ ਕੰਮ ਕਰਦੇ ਆ ਜਾਂ ਕਿਸੇ ਨੂੰ ਗਲਤ ਗਾਈਡ ਕਰਦੇ ਆ ਤੇ ਉਹਨਾਂ ਨੂੰ ਬੇਨਤੀ ਹੈ ਭਾਈ ਵੀ ਉਹ ਵੀ ਸਹੀ ਰਾਹ ਤੇ ਆਉਣ। ਤੇ ਦੂਜੀ ਗੱਲ ਇਹ ਆ ਵੀ ਤੁਸੀਂ ਵੀ ਸਪੋਰਟ ਕਰਿਓ ਭਰਾ ਦੀ, ਜੇ ਕੋਈ ਭਰਾ ਇੱਧਰ ਚੱਲਦਾ ਹੈ ਨਾ ਤੇ ਜੇ ਤੁਸੀਂ ਸੱਚ ਵਾਲੇ ਬੰਦੇ ਨੂੰ ਸਪੋਰਟ ਕਰੋਗੇ ਤੇ ਬਾਈ ਹੋਰ ਵੀ ਭਰਾ ਸੱਚ ਬੋਲਣਗੇ, ਹਨਾ। ਸੋ ਗੱਲ ਆ ਜਾਂਦੀ ਬਾਈ, ਹੁਣ ਆਪਾਂ ਆਫ ਕੈਮਰਾ ਇੱਕ ਬੜੀ ਤੁਸੀਂ ਮੈਨੂੰ ਗੱਲ ਦੱਸੀ ਖੁਰਾਕ ਬਾਰੇ, ਉਹਦੇ ਬਾਰੇ ਭਰਾਵਾਂ ਨੂੰ ਵੀ ਆਪਾਂ ਜਾਣਕਾਰੀ ਦਈਏ ਵੀ ਤੁਹਾਡੀ ਕੀ ਸੋਚ ਹੈ, ਤਾਂ ਕਿੱਦਾਂ ਚੱਲਦੇ ਹੋ, ਖੁਰਾਕ ਕੀ ਪਾਉਂਦੇ ਹੋ ਤੇ ਕੀ ਨਹੀਂ ਪਾਉਂਦੇ ਤੇ ਕਿਉਂ ਨਹੀਂ ਪਾਉਂਦੇ।
ਹਾਂਜੀ ਬਾਈ, ਹਾਂਜੀ ਬਾਈ, ਜ਼ਰੂਰ ਬਾਈ। ਬਾਈ ਦੇਖੋ, ਪਹਿਲਾਂ ਤਾਂ ਮੂੰਗਫਲੀ ਦਾ ਨੀਰਾ, ਮੈਂ ਤੁਹਾਨੂੰ ਆਖਿਆ ਵੀ ਮੂੰਗਫਲੀ ਦਾ ਨੀਰਾ ਪਾਉਣ ਵਾਲੀ ਚੀਜ਼ ਹੀ ਹੈ ਨਹੀਂ।
ਹੂੰ ਅੱਛਾ।
ਕਾਰਨ ਉਹਦਾ, ਤੁਸੀਂ ਗੱਡੀ ਚੱਕੋ ਵੀਰ ਮੇਰੇ, ਰਾਮਪੁਰੇ ਜਾਓ, ਉੱਥੇ ਨਿਊਟ੍ਰੀਸ਼ਨ ਡਿਪਾਰਟਮੈਂਟ ਦੇ ਅਫਸਰ ਨਾਲ ਗੱਲ ਕਰੋ ਜਾ ਕੇ।
ਹੂੰ
ਬਾਈ ਕਿਸੇ ਵੀ ਚੀਜ਼ ਦੀ ਵੇਸਟੇਜ ਆ, ਉਹਦੇ ਵਿੱਚ ਛੇ ਤੋਂ ਸੱਤ ਗ੍ਰਾਮ ਪ੍ਰੋਟੀਨ ਹੁੰਦਾ।
ਹੂੰ
ਆਪਾਂ ਮੱਕੀ ਵੱਢਦੇ ਆ, ਮੱਕੀ ਦੇ ਦਾਣੇ ਦੇ ਵਿੱਚ ਪੱਚੀ ਤੋਂ ਤੀਹ ਗ੍ਰਾਮ, ਜਿਹੜਾ ਹਰਾ ਟਾਂਡਾ ਰਹਿ ਗਿਆ, ਵੇਸਟੇਜ ਰਹਿ ਗਈ, ਉਹਦੇ ਵਿੱਚ ਛੇ ਤੋਂ ਸੱਤ ਗ੍ਰਾਮ ਪ੍ਰੋਟੀਨ ਆ।
ਜੀ। ਬਾਈ ਫਿਰ ਭਰਾ ਮੇਰੇ ਹਿਸਾਬ ਨਾਲ ਤਾਂ ਬਾਈ ਅੱਸੀ ਪਰਸੈਂਟ ਨੀਰਾ ਪਾਉਂਦੇ ਆ ਬਾਈ ਸਾਰੇ, ਕੋਈ ਸੈਂਤੀ ਨੰਬਰ ਪਾਉਂਦਾ, ਕੋਈ ਦਸ ਨੰਬਰ ਪਾਉਂਦਾ, ਫਿਰ ਉਹਨਾਂ ਨੂੰ ਕੋਈ ਬੈਨੀਫਿਟ ਹੁੰਦਾ ਹੋਊ ਤਾਂ ਲੰਮੇ ਸਮੇਂ ਤੋਂ ਪਾਉਂਦੇ ਆਉਂਦੇ ਆ।
ਬਾਈ ਨੀਰਾ, ਹਾਂਜੀ ਬਾਈ। ਬਾਈ ਫਿਰ ਜਾਨਵਰ ਮਰਦੇ ਨੇ। ਮੈਨੂੰ ਦੱਸੋ ਵੀ ਤੀਹ ਤੀਹ ਸਾਲ ਦੀਆਂ ਘੋੜੀਆਂ ਕਿਉਂ ਨਹੀਂ ਜੀਂਦੀਆਂ,
ਹੂੰ
ਕਿਉਂ ਨਹੀਂ ਜੀਂਦੀਆਂ? ਆਪਾਂ ਮੰਨ ਲਿਆ ਵੀ ਸੌ ਚੋਂ ਦਸ ਘੋੜੀ ਮਰ ਗਈ, ਬਾਈ ਸੌ ਚੋਂ ਹੁਣ ਸੱਠ ਸੱਠ ਘੋੜੀਆਂ ਜਾਣਗੀਆਂ।
ਹੂੰ
ਲੋਕ ਬਾਈ ਪੈਸਾ ਪੈਸਾ ਪੈਸਾ, ਮੈਂ ਨਾ ਵੀ ਧੂੜ ਕੱਢ ਰੱਖੀ ਆ।
ਨਹੀਂ ਉਹ ਉਹ ਗੱਲ ਜੀ
ਜਾਨ ਜਾਨਵਰ ਪੂਰਾ ਹੋ ਗਿਆ, ਡਾਕਟਰ ਨੂੰ ਦਿਖਾਣ ਤਾਂ ਸੀ ਵੀ ਇਹ ਮਰਿਆ ਕਿਉਂ।
ਜੀ
ਹੁਣ ਦੇਖੋ ਦਸ ਨੰਬਰ ਮੂੰਗਫਲੀ ਜਿਹੜੀ ਖਾਣ ਵਾਲੀ ਆ, ਉਹ ਖੁਰਕ ਪਾ ਦਿੰਦੀ ਆ ਘੋੜਿਆਂ ਦੀ।
ਜੀ। ਅੱਛਾ।
ਸੈਂਤੀ ਨੰਬਰ ਤੇਲ ਵਾਲੀ ਉਹ ਤੇਜ਼ਾਬ ਬਣਾਉਂਦੀ ਆ ਜੀ।
ਜੀ। ਹੂੰ
ਕਰਦਾ ਕਰਾਉਣਾ ਕੁਛ ਨਹੀਂ ਮੂੰਗਫਲੀ ਦੇ ਨੀਰੇ ਨੇ। ਦੇਖੋ ਮਿੱਠਾ ਸੋਡਾ ਫਾਰਮਾਂ ਦੇ ਵਿੱਚੋਂ ਦੱਸੋ ਕਿਹਦੇ ਨਹੀਂ ਨਿਕਲਦਾ।
ਜੀ।
ਜਾਂ ਤਾਂ ਐ ਆਖਣ ਵੀ ਅਸੀਂ ਮਿੱਠਾ ਸੋਡੇ ਦਾ ਅਸੀਂ ਚਮਚਾ ਵੀ ਨਹੀਂ ਪਾਉਂਦੇ।
ਹੂੰ ਹੂੰ
ਮਿੱਠਾ ਸੋਡਾ ਕਿਉਂ ਪਾਉਂਦੇ ਆ? ਕਿਉਂਕਿ ਮੰਨ ਲਓ ਵੀ ਉਹ ਇੰਨਾ ਜ਼ਿਆਦਾ ਹਾਈ ਕੰਮ ਕਰ ਜਾਂਦਾ ਤੇਜ਼ਾਬ ਵਾਲਾ ਬਾਈ ਵੀ ਅੰਤ ਹੀ ਕੋਈ ਨਹੀਂ।
ਹੂੰ
ਪੀਐਚ ਲੈਵਲ ਘੋੜਿਆਂ ਦੇ ਚੈੱਕ ਕਰਾਉਣ ਵੀਰ।
ਜੀ।
ਰੂਮਨ ਪਾਊਡਰ ਚੱਲ ਗਏ ਹੁਣ ਗਾਈਆਂ ਮੱਝਾਂ ਦੇ, ਹੁਣ ਰੂਮਨ ਪਾਊਡਰ ਆਉਂਦੇ ਹੈਗੇ, ਠੀਕ ਹੈ, ਹੁਣ ਚਾਰ ਪਾਈ ਜਾਂਦੇ ਉਹਨਾਂ ਨੂੰ।
ਜੀ। ਜੀ।
ਪਹਿਲਾਂ ਰੂਮਨ ਪਾਊਡਰ ਕਿਉਂ ਨਹੀਂ ਸੀ?
ਹੂੰ
ਘੋੜਿਆਂ ਦੇ ਹੁਣ ਪੀਐਚ ਲੈਵਲ ਦੇ ਪਾਊਡਰ ਕਿਵੇਂ ਆਉਣ ਲੱਗ ਗਏ?
ਜੀ।
ਲੋਕ ਵੀਰ ਉਹਦੇ ਵਿਚਾਰ ਤਾਂ ਕਰਨ ਨਾ। ਹੁਣ ਤੁਸੀਂ YouTube ਤੇ ਸਰਚ ਕਰੋ ਘੋੜਿਆਂ ਦੀ ਫੀਡ, ਕੱਲੀ ਤੁਹਾਨੂੰ ਇਹ ਮਿਲੂ।
ਜੀ। ਜੀ। ਹੂੰ ਇਹ ਮਤਲਬ
ਇਹ ਬਸ ਆ ਵੀਰੇ, ਜਿਹੜਾ ਘੋੜਿਆਂ ਦਾ ਕੋਈ ਰਿਜਕਾ ਕਹਿ ਜਾਂਦਾ, ਕੋਈ ਲੂਸਣ ਕਹਿ ਦਿੰਦਾ, ਉਹਨੂੰ ਸੁਕਾ ਲੈਂਦੇ ਆ, ਬਾ ਉਹ ਪਾਓ ਤੁਸੀਂ।
ਅੱਛਾ, ਓਕੇ,
ਉਹਦੇ ਵਿੱਚ ਹੁਣ ਪੱਚੀ ਗ੍ਰਾਮ ਪ੍ਰੋਟੀਨ ਆ।
ਹੂੰ,
ਉਹ ਤੋਂ ਉੱਪਰਲੀ ਵੈਰਾਈਟੀ ਚਿਕਲੇਟ।
ਅੱਛਾ,
ਚਿਕਲੇਟ ਵੀਰੇ ਤੀਹ ਤੋਂ ਪੈਂਤੀ ਵਾਢੇ ਦਿੰਦਾ, ਪਾਲਕ ਵਰਗਾ ਪੱਤਾ, ਘੋੜਾ ਖੁਸ਼ ਹੋ ਕੇ ਖਾਂਦਾ। ਪੈਂਤੀ ਗ੍ਰਾਮ ਪ੍ਰੋਟੀਨ ਚੋਂ ਤੀਹ ਗ੍ਰਾਮ ਲਾ ਲਓ ਤੁਸੀਂ, ਦਸ ਕਿਲੋ ਪਾਇਆ ਬਾਈ ਮੌਜ ਨਾਲ, ਸਾਰਾ ਸਾਲ ਦੀ ਵੈਰਾਈਟੀ ਆ।
ਨਹੀਂ, ਉਹ ਆਪਣੇ ਮਿਲ ਜਾਂਦਾ ਇਧਰੋਂ ਜਿਹੜਾ ਚਿਕਲੈਟ ਤੁਸੀਂ ਕਹਿ ਰਹੇ ਹੋ?
ਹਾਂ, ਤੇ ਤੁਸੀਂ ਵੱਢੀ ਚੱਲੋ, ਮਗਰ ਦੀ ਮਗਰ ਚੱਲੀ ਜਾਂਦਾ।
ਹੂੰ,
ਤੁਸੀਂ ਬੱਠਲ 'ਚ ਜੋਕ ਕੇ ਦਸ ਕਿਲੋ ਪਾਓ, ਤਿੰਨ ਸੌ ਗ੍ਰਾਮ ਹੋ ਗਿਆ।
ਜੀ
ਤੁਸੀਂ ਦਿਨ ਦੇ ਵਿੱਚ ਤਿੰਨ ਵਾਰੀ ਪਾਓ, ਮਹੀਨਾ ਪਾ ਕੇ ਦੇਖ ਲਓ ਮਹੀਨੇ 'ਚ ਕੀ ਜਾਂਦਾ ਹੈ
ਜੀ। ਤੁਸੀਂ ਆਪ ਆ ਖੁਦ ਬੀਜਿਆ ਕਿ ਜਾਂ ਤੁਸੀਂ ਅੱਗੋਂ ਲੈਂਦੇ ਆ ਜੀ?
ਬਾਈ। ਮੈਂ ਕਿਹਾ ਖੇਤ ਦੀ ਵੀਡੀਓ ਬਣਾ ਦਿੰਨੇ ਆ, ਹੋਰ ਦੱਸ।
ਹੈ ਕਿੰਨੇ ਥਾਂ 'ਚ ਬੀਜਿਆ ਜੀ?
ਮੈਨੂੰ ਬਾਈ ਗਿਆਰਾਂ ਨਹੀਂ ਮੁੱਕਦਾ ਜੀ। ਹਾਂ, ਮੇਰੇ ਕੋਲੇ ਹੁਣ ਚਾਰ ਨੇ, ਚਾਰਾਂ ਨੂੰ ਕੀ ਮੁੱਕਣਾ ਬਾਈ।
ਹੈ ਆ ਤੁਹਾਡੇ ਕੋਲ ਟੋਟਲ ਜਾਨਵਰ ਕਿੰਨੇ ਆ ਜੀ? ਚਾਰ। ਹਾਂ,
ਦਾਣੇ ਵਰਗਾ ਹੁਣ ਤੁਸੀਂ ਦਾਣਾ ਪੱਚੀ ਗ੍ਰਾਮ ਪ੍ਰੋਟੀਨ ਦਾਣੇ 'ਚ ਹੁੰਦਾ ਤੇ ਉਹ।
ਹੁਣ ਫਿਲਹਾਲ ਤੁਸੀਂ ਉਹੀ ਪਾ ਰਹੇ ਹੋ ਕਿ ਜਾਂ ਹੋਰ ਵੀ ਕੁਝ? ਲੂਸਣ ਹੋ ਗਿਆ ਤੇ ਚਿਕਲਟ ਹੋ ਗਿਆ, ਦੋਵੇਂ ਚੀਜ਼ਾਂ ਪਾਉਂਦੇ ਹੋ।
ਹਾਂਜੀ ਬਾਈ, ਚਿਕਲੇਟ ਹੋ ਗਿਆ।
ਇਸ ਤੋਂ ਲਹਿਦਾ ਕੋਈ ਮੰਨ ਲਓ ਕਣਕ ਹੋ ਗਈ ਜਾਂ ਦੂਜਾ ਤੀਜਾ ਲੱਲਾ ਭੱਬਾ ਕੋਈ ਸਾਰੇ?
ਹਾਂਜੀ ਬਾਈ, ਹਾਂਜੀ। ਹੁਣ ਬਾਈ ਕਣਕ ਵਾਲੀ ਸੁਣ ਲਓ।
ਜੀ।
ਪਹਿਲਾ ਨੰਬਰ ਤਾਂ ਜਿਹੜਾ ਪੋਟਾਂ ਤੇ ਕਸ਼ਰਾਲੀਆਂ, ਇਹ ਬਰੀਡਿੰਗ ਫਾਲਟ ਆ, ਦਾਣੇ ਨਾਲ ਪੋਟ ਨਹੀਂ ਨਿਕਲਦੀ।
ਹੂੰ ਹੂੰ ਹੂੰ, ਅੱਛਾ,
ਮੈਂ ਇਸ ਚੱਕਰ ਦੇ ਵਿੱਚ ਵਿੱਚ ਉਹ ਹੁਣ ਲੋਕ ਕਹਿੰਦੇ ਲੋਕਾਂ ਨੂੰ ਅਕਲ ਨਹੀਂ, ਵੀਰੇ ਸਾਨੂੰ ਤਾਂ ਅਕਲ ਨਹੀਂ। ਮੈਂ ਤਾਂ ਮੱਕੀ ਦੇ ਗੱਟੇ ਚਾਰਦੇ ਇਹਨਾਂ ਨੂੰ।
ਹੂੰ
ਲੋ ਦਿਖਾਓ ਫਿਰ ਤੁਸੀਂ ਰੇਸ਼ਾ
ਹੂੰ ਹੂੰ,
ਦਿਖਾਓ ਰੇਸ਼ਾ।
ਜੀ
ਮੈਂ ਨਾ ਲੋਕਾਂ ਦੇ ਸਾਹਮਣੇ ਤੁਸੀਂ ਲਾਈਵ ਚਲਾਓ, ਮਹੀਨਾ ਲਾਈਵ ਚਲਾਓ, ਮੱਕੀ ਮੈਂ ਪਾਉ, ਜਾਨਵਰ ਪੂਰਾ ਹੋਇਆ ਮੇਰਾ, ਰੇਸ਼ਾ ਆਇਆ ਮੇਰਾ, ਮੈਂ ਫ੍ਰੀ ਦਊਂ, ਫ੍ਰੀ ਸਟੱਡ ਛੱਡੂ ਮੈਂ।
ਜੀ ਜੀ, ਹੂੰ ਹੂੰ। ਨਹੀਂ, ਇਹ ਫੇਰ ਗੱਲ ਆ ਜਾਂਦੀ ਹੈ ਵੀ ਇਹ ਸਟੱਡੀ ਕਿੱਥੋਂ ਕੀਤੀ, ਕਿਹਦੀ ਸੰਗਤ ਕੀਤੀ, ਕਿੱਦਾਂ ਦੇ ਬੰਦਿਆਂ 'ਚ ਵਿਚਰਦੇ ਹੋ, ਥੋੜਾ ਜਿਹਾ ਇਸ ਬਾਰੇ ਵੀ ਦੱਸੀਏ।
ਹਾਂਜੀ ਬਾਈ। ਬਾਈ ਪੜ੍ਹਾਈ ਜੀ, ਤੁਸੀਂ ਪੜ੍ਹੋ ਨਾ
ਹੂੰ, ਕਿਤਾਬੀ ਪੜ੍ਹਦੇ ਹੋ ਕਿ ਮੀਡੀਆ ਪੜ੍ਹਦੇ ਹੋ?
ਬਾਈ, ਕਿਤਾਬੀ ਜੀ, ਕਿਤਾਬੀ ਕਿਤਾਬੀ ਗੱਲ ਬਣਦੀ, ਮੀਡੀਆ ਨਹੀਂ ਜੀ।
ਹਾਂ,
ਮੈਨੂੰ ਮੈਂ ਭਰਾਵਾ ਮਾਫੀ ਚਾਹਣਾ, ਆਖੇਗਾ ਵੀ ਮੰਨਦਾ ਨਾ ਸੱਦਿਆ ਤੇ।
ਮੈਂ ਕਿਹਾ ਨਹੀਂ ਨਹੀਂ, ਸਾਰਾ ਫੇਰ ਗੱਲ ਸਾਲੀ ਉਹ ਆ ਜਾਂਦੀ ਆ ਵੀ ਸਾਰੀ ਇੱਕੋ ਜੀ, ਆਪਾਂ ਸਾਰੀਆਂ ਫੇਰ ਨਹੀਂ ਕਹਿੰਦੇ ਸਾਰਿਆਂ ਨੂੰ, ਪਰ ਕਈ ਵਾਰੀ ਗਲਤ ਜਾਣਕਾਰੀ ਵੀ ਬਹੁਤ ਬਾਈ ਹਨਾ, ਵੀ ਉਹ ਭੇਡ ਚਾਲ ਜੀ ਹੋ ਜਾਂਦੀ ਆ।
ਹਾਂਜੀ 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 ਹਾਂਜੀ
ਆਪਾਂ ਦੂਜੇ ਦੀ ਖੁਰਨੀ ਚ ਵੇਖ ਲੈ ਬਾਈ ਫਲਾਣਾ ਆ ਪਾ ਰਿਹਾ, ਚੱਲ ਮੈਂ ਵੀ ਪਾਉਂਗਾ, ਇਹਦੇ ਘੋੜੇ ਰਾਜੀ ਆ ਬਾਈ ਮੈਂ ਵੀ ਪਾਉਂਗਾ ਹਨਾ।
ਹਾਂਜੀ ਬਾਈ,
ਪਰ ਉਹ ਕਿਤੇ ਨਾ ਕਿਤੇ ਨੁਕਸਾਨਦਾਇਕ, ਜਦੋਂ ਨੁਕਸਾਨ ਉਹ ਫਿਰ ਖੜੇ ਤਾਂ ਦਿਸਦੇ ਆ ਪਰ ਉਹ ਦੱਬੇ ਨਹੀਂ ਦੀਦੇ ਬਾਈ ਹਨਾ, ਰੌਲਾ ਇਹ ਆ।
ਹਾਂਜੀ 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 ਬਾਈ। ਹਾਂ, ਦੱਬੇ ਨਹੀਂ ਦੇ ਬਾਈ।
ਅੱਛਾ, ਹੋਰ ਕੋਈ ਗੱਲਬਾਤ ਬਾਈ ਖੁਰਾਕ ਬਾਰੇ?
ਬਾਈ ਖੁਰਾਕ ਦੀ ਗੱਭਣ ਘੋੜੀ ਆ, ਨਾਰਮਲ ਹਲਦੀ ਮੋਟੀ ਪਸਾਓ, ਪੀਸੀ ਪਸਾਈ ਨਾ ਲਓ, ਕੱਲਾ ਰੰਗ ਹੈ, ਮੋਟੀ ਪਸਾਉਣੀ ਆ।
ਇੰਟਰਸਟਿਡ ਹੋ ਗਿਆ ਕੰਮ ਜੀ। ਅੱਛਾ ਜੀ
ਗੱਭਣ ਘੋੜੀ ਨੂੰ ਦਸ ਗ੍ਰਾਮ ਸਾਰਾ ਸਾਲ ਪਾਓ, ਕੋਈ ਪ੍ਰੋਬਲਮ ਨਹੀਂ।
ਜੀ,
ਜੇ ਘੋੜੀ ਤੁਹਾਡੀ ਖਾਲੀ ਆ, ਤੁਸੀਂ ਤੋਰਦੇ ਆ, ਘੋੜਾ ਤੋਰਦੇ ਆ, ਉਹਨੂੰ ਚਾਲੀ ਗ੍ਰਾਮ ਪਾਓ।
ਹੂੰ ਹੂੰ
ਹਲਦੀ ਦਾ ਕੰਮ ਦੇਖੋ, ਹੁਣ ਗੁੜ ਪਾਉਂਦੇ ਆ ਪੁਰਾਣੇ ਜਿਹੜੇ ਮਹਾਂਪੁਰਸ਼ ਨੇ, ਜਿਹੜੇ ਭਗਵਾਨ ਦੁਨੀਆ ਤੇ ਆ ਗਏ, ਉਹ ਕਹਿੰਦੇ ਤੁਸੀਂ ਜੀ ਗੁੜ ਪਾਓ।
ਜੀ,
ਗੁੜ ਗਰਮੈਸ਼ ਵਧਾਉਂਦਾ, ਹੋਰ ਕੁਝ ਨਹੀਂ ਕਰਦਾ।
ਅੱਛਾ
ਲੀਵਰ ਦਾ ਵੀਰੇ ਧੂੰਆਂ ਮਰਾ ਆਂਦਾ ਘੋੜੇ ਦਾ।
ਜੀ।
ਤੁਸੀਂ ਗਰਮੀਆਂ 'ਚ ਰਾਈਡਿੰਗ ਕਰਦੇ ਹੋ, ਸਵੇਰ ਤੁਸੀਂ ਉੱਠੇ ਰਾਈਡਿੰਗ ਕੀਤੀ, ਗੁੜ ਪਾਤਾ, ਘੋੜਾ ਝੱਲੂ ਕਿਵੇਂ ਬਾਈ?
ਪਹਿਲਾਂ ਫਿਰ ਲੋਕ ਕਿਉਂ ਪਾਉਂਦੇ, ਪੁਰਾਣੇ ਬੰਦੇ ਵੀ ਆਪਣੇ ਪਾਉਂਦੇ ਆਏ ਆ ਯਾਰ।
ਬਾਈ ਕੋਈ ਨਹੀਂ ਪਾਉਂਦਾ ਸੀ।
ਹਾਂ,
ਕੌਣ ਪਾਉਂਦਾ? ਮੇਰੇ ਹੁਣ ਡੈਡੀ ਜੀ ਨੇ ਘੋੜੇ ਰੱਖੇ, ਦਾਦਾ ਜੀ ਨੇ ਰੱਖੇ, ਕਿਸੇ ਨੇ ਨਹੀਂ ਗੁੜ ਪਾਇਆ।
ਅੱਛਾ,
ਹਲਦੀ ਪਾਉਂਦੇ ਸੀ। ਹਲਦੀ ਮਸਲ ਰਿਕਵਰ ਕਰਦੀ ਆ, ਇਹਦਾ ਤੋੜ ਹੀ ਕੋਈ ਨਹੀਂ ਮਸਲ ਰਿਕਵਰ ਕਰਨ 'ਚ।
ਹੂੰ
ਪਿੰਕਾ ਜਰਗ ਮੁੰਡਾ ਰੌਲਾ ਪਾਈ ਜਾਂਦਾ ਨਾ, ਤੁਸੀਂ ਹਲਦੀ ਖਾਓ ਹਲਦੀ ਖਾਓ।
ਜੀ
ਲੌਂਗ ਪਾਓ ਘੋੜੇ ਨੂੰ, ਅਰਬੀ ਘੋੜੇ ਵਾਂਗੂ ਪੂਛਾਂ ਚੱਕ ਚੱਕ ਨਾ ਜੀ ਭੱਜਿਆ।
ਅੱਛਾ, ਉਹ ਕਿੰਨੇ ਪਾਉਣੇ? ਇਹ ਆਪਣੀ ਸੌਰੀ ਟੂ ਸੇ ਇਹਦੀ ਆਪਾਂ ਕੁਆਂਟੀਟੀ ਵੀ ਦੱਸੀਏ ਵੀ ਹਲਦੀ ਜਿਹੜੀ ਪਾਉਣੀ ਆ, ਉਹਦਾ ਪਾਉਣ ਦਾ ਢੰਗ ਤਰੀਕਾ ਕੀ ਆ?
ਬਾਈ ਬਾਈ ਖਾਲੀ ਘੋੜੀ ਨੂੰ ਤੇ ਘੋੜੇ ਨੂੰ ਚਾਲੀ ਗ੍ਰਾਮ, ਘੋੜੇ ਨੂੰ ਜਿਹੜਾ ਤਾਂ ਬਾਹਲਾ ਤੇਜ਼ ਤੋਰਦੇ ਆ, ਇੱਕ ਟਾਈਮ ਜੀ, ਇੱਕ ਟਾਈਮ ਚਾਲੀ ਗ੍ਰਾਮ ਬੱਲੇ ਬੱਲੇ ਕਰਾ ਦੂ।
ਹਾਂਜੀ। ਅੱਛਾ, ਇੱਕ ਟਾਈਮ ਕਿੰਨਾ ਲਗਾਤਾਰ ਭਾਵੇਂ ਪਾਈ ਜਾਓ,
ਮੈਂ ਕਿਹਾ ਸਾਰਾ ਸਾਲ ਜੀ, ਕੋਈ ਰੌਲਾ ਨਹੀਂ, ਕੋਈ ਰੌਲਾ ਨਹੀਂ।
ਗਰਮੀ ਸਰਦੀ ਕੋਈ ਰੌਲਾ ਨਹੀਂ ਜੀ। ਅੱਛਾ ਬਾਈ, ਹੁਣ ਤੁਸੀਂ ਲੌਂਗਾਂ ਦੀ ਗੱਲ ਕਰੀ ਹੈ, ਲੌਂਗ ਕਿੰਨੇ ਪਾਉਣੇ ਆ ਤੇ ਕਿਹੜੇ ਮੌਸਮ 'ਚ ਤੇ ਕੀ ਹਿਸਾਬ ਕਿਤਾਬ, ਉਹ ਵੀ ਦੱਸ ਦਈਏ
ਹਾਂਜੀ ਬਾਈ। ਬਾਈ ਲੌਂਗ ਹੱਦੋਂ ਜ਼ਿਆਦਾ ਗਰਮ ਚੀਜ਼ ਆ, ਮੈਂ ਪਹਿਲਾਂ ਵੀਰਾਂ ਨੂੰ ਕਹਿ ਦਿੰਦਾ, ਚਮਚਾ ਪਊ ਪਊ ਕੱਲੇ ਘੋੜੇ ਨੂੰ, ਨਰ ਨੂੰ
ਜੀ। ਅੱਛਾ, ਉਹ ਪੀਸ ਲੈਣੇ ਆ ਚਿਮਚੇ ਤੇ ਤਾਂ ਬਾਈ ਵਾਹਵਾ ਚੜ ਜਾਣਗੇ ਫਿਰ ਜੀ।
ਪੀਸ ਲੈਣਾ। ਜਿਹੜੀ ਕੋਈ ਘੋੜੀ, ਮੈਂ ਤੁਹਾਨੂੰ ਦੱਸਦਾ ਬਾਈ ਸਾਰੀ ਚੀਜ਼। ਦੇਖੋ, ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਦੱਸਿਆ, ਘੋੜਾ ਐਸਾ ਜਾਨਵਰ ਆ ਜਿਹੜਾ ਸਭ ਤੋਂ ਵੱਧ ਸਟ੍ਰੈਸ ਲੈਂਦਾ ਹੈ।
ਜੀ।
ਗੋਰੇ ਇਹਨਾਂ ਨੂੰ ਰੰਮ ਪਿਆਉਂਦੇ ਆ, ਜਿਹੜੇ ਮੇਰੇ ਵਰਗੇ ਗੁਰੂ ਵਾਲੇ ਬੰਦੇ ਨੇ ਬਈ ਅਸੀਂ ਆਪ ਹੱਥ ਨਹੀਂ ਲਾਉਂਦੇ, ਅਸੀਂ ਘੋੜੇ ਨੂੰ ਕਿਵੇਂ ਪਿਆ ਦਾਂਗੇ?
ਅੱਛਾ।
ਠੀਕ ਹੈ ਜੀ।
ਹੂੰ, ਇਹ ਤਾਂ ਹੈ
ਹੁਣ ਨੰਬਰ ਦੋ, ਜਿਹੜਾ ਲੌਂਗ ਹੈ ਉਹ ਸਟ੍ਰੈਸ ਨੂੰ ਕੰਮ ਘੱਟ ਕਰਦਾ ਹੈ, ਹਾਰਮੋਨ ਅਪ ਕਰਦਾ ਹੈ।
ਜੀ। ਜੀ। ਹੂੰ
ਘੋੜੇ ਨੇ ਬੱਚੇ ਪੈਦਾ ਕਰਨੇ ਆ, ਜੇ ਘੋੜੇ ਦੇ ਵਿੱਚ ਹਾਰਮੋਨਸ ਅਪ ਹੋਣਗੇ ਤਾਂ ਹੀ ਉਹਦੀ ਕੁਆਲਿਟੀ ਵਧੂ।
ਹੂੰ
ਘੋੜੀ ਗੱਭਣ ਹੈ, ਦੁੱਧ ਪੀਂਦਾ ਬੱਚਾ, ਦੁੱਧ ਘੱਟ ਹੈ।
ਜੀ।
ਲੋ ਹੁਣ ਵੀਰੇ ਸਾਰੇ ਵੀਰਾਂ ਦੀਆਂ ਤਕਰੀਬਨ ਘੋੜੀਆਂ ਹੁਣ ਸੂਈਆਂ ਹੋਣਗੀਆਂ, ਰੁੱਤ ਹੈ ਜੀ, ਉਹ ਚਾਰ ਲੌਂਗ ਪਾ ਕੇ ਦੇਖ ਲੈਣ ਘੋੜੀ ਨੂੰ ਤੇ ਮਹੀਨੇ ਬਾਅਦ ਦੱਸਣ।
ਜੀ। ਜੀ। ਅੱਛਾ, ਛਿਲੇ 'ਚ ਵੀ ਕੋਈ ਚੱਕਰ ਨਹੀਂ
ਮੈਂ ਕਿਹਾ ਜੀ ਮੈਨੂੰ ਪਰਤਾ ਲੈਣਾ,
ਜੀ। ਚਾਰ ਲੌਂਗ ਡੇਲੀ ਇੱਕ ਮਹੀਨਾ ਪਾ ਲੈਣਾ।
ਚਾਰ ਲੌਂਗ ਡੇਲੀ ਹਾਰਮੋਨ ਅਪ ਕਰਨੇ ਆ ਵੀਰੇ ਉਹਨਾਂ ਨੇ।
ਹੂੰ
ਹੁਣ ਦੁੱਧ ਪਿਆਈ ਜਾਂਦੇ ਆ, ਦੁੱਧ ਵਾਲੇ ਪਾਸੇ ਹਾਰਮੋਨ ਅਪ ਹੋ ਜਾਣਗੇ, ਵਾਧੂ ਆਊ ਦੁੱਧ, ਕੋਈ ਦਿੱਕਤ ਨਹੀਂ ਜੀ।
ਹੂੰ ਜੀ। ਅੱਛਾ, ਹੋਰ ਕੋਈ ਗੱਲਬਾਤ ਬਾਈ ਰਹਿ ਗਈ ਹੋਵੇ?
ਹਾਂਜੀ ਜ਼ਰੂਰ ਬਾਈ।
ਓਕੇ ਰਿਪੋਰਟਾਂ
ਹੁਣ ਜਿਹੜੇ ਵੀਰ ਰਾਈਡਿੰਗ ਕਰਦੇ ਆ, ਰਾਈਡਿੰਗ ਦੇ ਵਿੱਚ ਕੀ ਹੈ, ਇੱਕ ਦਿਨ ਰਾਈਡਿੰਗ ਕੀਤੀ, ਹਫਤਾ ਝਾਕਦੇ ਨਹੀਂ।
ਜੀ। ਹਾਂ।
ਜੀਨ ਦੀ ਪੈਂਟ ਜੀ ਤੇ ਲੰਗੋਟ,
ਹੂੰ
ਆਪਣੇ ਸੰਨ ਛਿੱਲੇ ਜਾਂਦੇ ਆ, ਢੂਈ ਦੁਖਣ ਲੱਗ ਜਾਂਦੀ ਆ, ਲਾਗੇ ਲੱਗ ਜਾਂਦੇ ਆ, ਭਲਵਾਨ ਬਣਦੇ ਆ ਜੀ।
ਹੂੰ ਲਾਗੇ ਲੱਗ ਜਾਂਦੇ ਆ ਜੀ। ਜੀ।
ਲੰਗੋਟ ਲੰਗੋਟ ਪਾਓ।
ਹਾਂ ਜੀ ਜੀ
ਜੀਨ ਕਿਉਂ? ਆ ਲੱਤਾਂ ਤੇ ਰਗੜ ਵੱਜਦੀ ਹੈ, ਜੀਨ ਤੇ ਰਗੜ ਨਹੀਂ ਵੱਜੂਗੀ।
ਜੀ। ਨਹੀਂ, ਲੰਗੋਟ ਪਾ ਕੇ ਉੱਪਰ ਦੀ ਜੀਨ ਪਾ ਸਕਦੇ ਆ ਹੈਨਾ, ਵੀ ਅੰਡਰਵੇਅਰ ਨਾ ਪਾਓ ਜੀ।
ਹਾਂ, ਉੱਪਰ ਦੀ ਜੀਨ ਪਾਓ ਜੀ। ਹਾਂ ਹਾਂਜੀ ਹਾਂ।
ਅੱਛਾ, ਇਹ ਵੀ ਫਾਰਮੂਲੇ ਆ, ਕਿਉਂਕਿ ਇਹਨੇ ਬਾਈ ਨੇ ਪੰਜ ਸੌ ਕਿਲੋਮੀਟਰ ਰਾਈਡਿੰਗ ਕੀਤੀ ਆ, ਇਹ ਗੱਲਾਂ ਆਪਾਂ ਨੂੰ ਤਾਂ ਦੱਸੀ ਜਾਂਦਾ, ਕਿਉਂਕਿ ਜਿਹੜੇ ਬੰਦੇ ਨੇ ਆਪਦੇ ਪਿੰਡੇ ਤੇ ਹੰਢਾਈ ਨਹੀਂ, ਫਿਰ ਉਹ ਇੰਨੇ ਸਹੀ ਤਰੀਕੇ ਨਾਲ ਦੱਸ ਨਹੀਂ ਸਕਦਾ।
ਮੈਂ ਹੁਣ ਜਿਵੇਂ ਤੁਸੀਂ ਗੱਲ ਕਰਦੇ ਸੀਗੇ ਹੁਣ। ਹਾਂਜੀ ਹਾਂਜੀ ਬਾਈ,
ਸੋ ਵੀਰ ਨੇ ਪ੍ਰੈਕਟੀਕਲ ਕੀਤਾ। ਕਈ ਭਰਾ ਇਹ ਕਹਿਣਗੇ ਵੀ ਕੱਲ ਦੇ ਜਵਾਕ ਯਾਰ ਸਾਨੂੰ ਮੱਤਾਂ ਦਿੰਦੇ ਆ।
ਹਾਂਜੀ ਬਾਈ,
ਸੋ ਸਿੱਖਣ ਦੀ ਤੇ ਸਿਆਣਪ ਦੀ ਕੋਈ ਉਮਰ ਨਹੀਂ ਹੁੰਦੀ ਮੇਰੇ ਹਿਸਾਬ ਨਾਲ।
ਉਮਰ ਨਹੀਂ ਹੁੰਦੀ।
ਜੇ ਕਈ ਵਾਰੀ ਆਪਾਂ ਨੂੰ ਛੋਟਾ ਜਵਾਕ ਬੱਚਾ ਦਸ ਬਾਰਾਂ ਸਾਲ ਪੰਦਰਾਂ ਸਾਲ ਦਾ ਵੀ ਉਹ ਗੱਲ ਕਰ ਜਾਂਦਾ ਜਿਹੜਾ ਕਿ ਨੱਬੇ ਸਾਲ ਦੇ ਵੀ ਬਜ਼ੁਰਗ ਨੇ ਨਹੀਂ ਸੋਚਿਆ ਹੁੰਦਾ, ਤੇ ਇਹ ਕੋਈ ਜ਼ਰੂਰੀ ਨਹੀਂ ਹੁੰਦਾ।
ਹਾਂਜੀ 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 ਬਾਈ, ਹਾਂਜੀ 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 ਹਾਂਜੀ।
ਗਿਆਨ ਜਿੱਥੋਂ ਵੀ ਮਿਲਦਾ ਹੋਵੇ, ਸਹੀ ਗਿਆਨ ਹੋਵੇ, ਪ੍ਰੈਕਟੀਕਲ ਕਿਸੇ ਨੇ ਕੀਤਾ ਹੋਵੇ, ਜਿੱਦਾਂ ਵੀਰ ਨੇ ਕੀਤਾ ਆਪਦੇ ਘੋੜਿਆਂ ਦੇ, ਤੇ ਫੇਰ ਹੀ ਇੰਨੇ ਕੌਨਫੀਡੈਂਸ ਨਾਲ ਬਈ ਬੰਦਾ ਦੱਸਦਾ। ਸੋ ਆਪਾਂ ਨੂੰ ਵੀ ਜਿਹੜੀ ਚੀਜ਼ ਚੰਗੀ ਲੱਗਦੀ ਹੈ ਤੇ ਉਹ ਆਪਾਂ ਨੂੰ ਰੱਖ ਲੈਣੀ ਚਾਹੀਦੀ ਹੈ। ਸੱਜਣੋ, ਕਿਵੇਂ ਲੱਗੀਆਂ ਬਾਈ ਦੀਆਂ ਗੱਲਾਂ ਬਾਤਾਂ, ਕਿਵੇਂ ਲੱਗਿਆ ਵੀਰ ਦਾ ਸੋਹਣਾ ਸੁਨੱਖਾ ਘੋੜਾ ਰਾਜਹੰਸ? ਕਾਲੇ ਕਾਂਟੇ ਦਾ ਪੁੱਤ ਹੈ, ਮਾਂ ਹੈਗੀ ਪ੍ਰਭਾਤ ਦੀ, ਚੌਂਹਠ ਇੰਚ ਹਾਈਟ ਹੈ ਤੇ ਸੱਤ ਤੋਂ ਅੱਠ ਸਾਲ ਉਮਰ ਹੈ। ਤੇ ਬੱਚੇ ਭਾਈ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਵੀ ਵਿਖਾਤੇ ਸੀ ਤੇ ਵਿਚਾਲੇ ਜੇ ਵੀ ਵਿਖਾਤੇ।
ਕਿਸੇ ਵੀ ਭਰਾ ਨੇ ਸਰਵਿਸ ਲੈਣੀ ਆ ਤੇ ਛੋਟੇ ਭਾਈ ਨੂੰ ਜ਼ਰੂਰ ਮੌਕਾ ਦਿਓ। ਜੇ ਕਿਸੇ ਦੇ ਕੋਲੇ ਦੋ, ਤਿੰਨ, ਚਾਰ ਘੋੜੀਆਂ ਖੜੀਆਂ ਤੇ ਇੱਕ ਘੋੜੀ ਬਾਈ ਵਾਲੇ ਘੋੜੇ ਤੋਂ ਮਿਲਾ ਕੇ ਆਪਾਂ ਦੇਖੀਏ, ਰਿਜ਼ਲਟ ਚੈੱਕ ਕਰੀਏ। ਅਗਲੇ ਸਾਲ ਨੂੰ ਘੋੜੇ ਨੇ ਮੇਰੇ ਹਿਸਾਬ ਨਾਲ ਜਿੱਦਾਂ ਬਾਈ ਇਸੇ ਹਿਸਾਬ ਨਾਲ ਲੱਗਾ ਰਿਹਾ ਤੇ ਵਾਹਿਗੁਰੂ ਕਿਰਪਾ ਕਰੇ, ਚਲੋ ਆਪਾਂ ਤਾਂ ਇਹੀ ਕਹਿੰਦੇ ਆ ਵੀ ਅਗਲੇ ਸਾਲ ਤੱਕ ਮੈਨੂੰ ਲੱਗਦਾ ਵੀ ਘੋੜਾ ਚੰਗੇ, ਊਂ ਤਾਂ ਘੋੜਾ ਅੱਜ ਹੀ ਚੰਗੇ ਘੋੜਿਆਂ 'ਚ ਖੜਨ ਲੱਗ ਗਿਆ ਜਦੋਂ ਬੱਚੇ ਆ ਗਏ ਹਨਾ।
ਹਾਂਜੀ ਹਾਂਜੀ
ਗੱਲ ਹੁੰਦੀ ਆ ਨਾ ਬਣਨ ਦੀ, ਸੋ ਉਹ ਵੀ ਘਾਟ ਅਗਲੇ ਸਾਲ ਤੱਕ ਨਿਕਲ ਜਾਣੀ ਜੇ। ਫਿਰ ਗੱਲ ਇਹ ਆ ਵੀ ਜਦੋਂ ਇਹਨੇ ਵੀ ਲੱਖ ਕਰਤੀ ਤੇ ਫਿਰ ਆਪਾਂ ਕਹਿਣਾ ਵੀ ਨਹੀਂ ਇਕੱਤੀ ਹਜ਼ਾਰ 'ਚ ਬੱਚਾ ਲੈ ਲੈਂਦੇ, ਤੇ ਮੈਨੂੰ ਲੱਗਦਾ ਨਹੀਂ ਭਰਾ ਕਰੂਗਾ, ਪਰ ਵੈਸੇ ਗੱਲ ਕਰਦੇ ਆ ਵੀ ਜੇ ਕੋਈ ਚੰਗੀ ਘੋੜਾ ਮੰਨ ਲਓ ਵੀ ਸਹੀ ਪੈਸਿਆਂ ਦੇ ਵਿੱਚ ਸਰਵਿਸ ਦਿੰਦਾ ਤੇ ਆਪਾਂ ਨੂੰ ਉਹ ਚੀਜ਼ ਦਾ ਫਾਇਦਾ ਚੁੱਕਣਾ ਚਾਹੀਦਾ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਵੀਰ ਦੇ ਵਿਚਾਰ ਚੰਗੇ ਲੱਗੇ। ਇੰਨੀ ਛੋਟੀ ਉਮਰ ਦੇ ਵਿੱਚ ਵੀਰ ਕਿੱਡਾ ਸੋਹਣਾ ਬੋਲਦਾ, ਕਿੰਨੀ ਸੋਹਣੀ ਜਾਣਕਾਰੀ ਦਿੱਤੀ ਆਪਾਂ ਨੂੰ, ਤੇ ਜੇ ਆਪਾਂ ਚਾਹੁੰਦੇ ਇਹੋ ਜਿਹੇ ਭਰਾ ਅੱਗੇ ਆਉਣ ਤੇ ਵੀਰ ਨੂੰ ਵੱਧ ਚੜ੍ਹ ਕੇ ਸਪੋਰਟ ਕਰਿਓ। ਵੀਡੀਓ ਵੱਧ ਤੋਂ ਵੱਧ ਯਾਰ ਸ਼ੇਅਰ ਕਰ ਦਿਓ ਮੇਰੇ ਭਰਾ, ਕਮੈਂਟਾਂ ਦੇ ਵਿੱਚ ਵੇਰਵਾ ਦੇ ਦਿਓ ਤੇ ਵੀਡੀਓ ਲਾਈਕ ਕਰ ਦਿਓ ਤੇ ਬਾਈ ਨੂੰ ਫੋਨ ਕਰਕੇ ਵਧਾਈ ਦੇ ਦਿਓ। ਘੋੜੀ ਬਣਾਉਣੀ ਤਾਂ ਉਹ ਭਰਾ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ ਸੁੱਖ ਤੇ ਦੇਰ ਵਾਲੇ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਫਤਿਹ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਸਵਾਦ ਆ ਗਿਆ ਛੋਟੇ ਭਾਈ, ਮੈਂ ਨਾ ਨਜ਼ਾਰਾ ਆ ਗਿਆ, ਨਜ਼ਾਰਾ ਆ ਗਿਆ, ਸਵਾਦ ਆ ਗਿਆ ਬਾਈ।
ਬਾਈ, ਬੋਲਿਆ ਚੱਲਿਆ ਮਾਫ ਕਰਿਓ ਜੀ।
ਸੋ ਕਰੋ ਸਪੋਰਟ ਯਾਰ ਭਰਾ ਨੂੰ। ਸੋ ਮਿਲਦੇ ਆ ਅਗਲੀ ਵੀਡੀਓ ਨਾਲ, ਧੰਨਵਾਦ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ।